ਪਾਕਿਸਤਾਨ ਦੇ ਮੇਰੇ ਭਰਾ ਦਾ ਸ਼ੇਅਰ ਹੈ।
ਹੂੰ।
ਇਹ ਜਦੋਂ ਹੁਣ ਸੁਣਨਗੇ ਮੱਚਣਗੇ ਜ਼ਰੂਰ, ਹੋ ਸਕਦਾ ਕਮੈਂਟ ਤੇ ਗਾਲਾਂ ਵੀ ਕੱਢਣ।
ਹਾਂਜੀ।
ਉਹਦੇ ਚੋਂ ਕਹਿੰਦਾ ਹੁੰਦਾ, ਬਣ ਸਕੀ ਨਾ ਬਾਤ ਜਬ ਕਿਸੇ ਹੇਰ ਫੇਰ ਸੇ, ਕੁੱਤੇ ਲੜਾ ਦਿਏ ਗਏ ਜੰਗਲ ਕੇ ਸ਼ੇਰ ਸੇ, ਬੁਜ਼ਦਿਲ ਸੇ ਮੈਨੇ ਕਦੇ ਦੁਸ਼ਮਣੀ ਨਹੀਂ ਕੀ, ਦੁਸ਼ਮਣੀ ਵੀ ਕੀ ਹੈ ਤੇ ਮਰਦ ਦਲੇਰ ਸੇ।
ਹੂੰ। ਅੱਛਾ।
ਹੁਣ ਜਿਹਦੀ ਸਮਝ ਚ ਆ ਗਿਆ ਉਹ ਤਾਂ ਦੱਸ ਦੇਣਗੇ, ਨਹੀਂ ਇਦਾਂ ਦੇ ਉੱਤੋਂ ਦੀ ਲੰਘ ਜੂਗਾ।
ਵਾਹ ਜੀ। ਹਾਂ, ਨਾਲ ਕੱਦ ਵਧੂਗਾ, ਹਾਈਟ।
ਤੇ ਇਹਨਾਂ ਨੇ ਬੰਦੇ ਕਿੰਨੇ ਕੁ ਪੁਲਿਸ ਚ ਭਰਤੀ ਕਰਾਤੇ ਕੱਦ ਵਧਾ ਵਧਾ ਕੇ।
ਹਾਂ, ਸਹੀ ਹੈ ਜੀ।
ਇਹ ਜਿਹੜੇ ਕੰਪਨੀਆਂ ਵਾਲੇ ਉਹਨਾਂ ਦੇ ਜਵਾਕ ਜਾ ਕੇ ਦੇਖਣਗੇ ਕਿੱਡੇ ਕਿੱਡੇ ਕੁ
ਹੂੰ।
ਹੈ। ਗੰਗਾ ਨਗਰ ਦੀ ਗਾਜਰਾਂ ਜਿਹੜੇ ਜਿਹੜੇ ਜਵਾਕ ਇਹਨਾਂ ਦੇ ਜਿੰਨੇ ਮੈਡੀਕਲ ਵਾਲੇ ਧਾ ਧਾ ਲੱਗ ਜਾਂਦੇ ਤੜਕੇ ਤੋਂ ਕੱਦ ਵਧਾਉਣ ਵਾਲੀਆਂ, ਕੱਦ ਵਧਾਉਣ ਵਾਲੀਆਂ।
ਹਾਂ।
ਉਹਦੇ ਕੰਮ 'ਚ ਤੇ ਹੁਣ ਦੇ ਫ- ਕੰਮ 'ਚ ਬਹੁਤ ਫਰਕ ਹੈ।
ਅੱਛਾ।
ਹੁਣ ਆਇਆ ਵੀ ਉਦੋਂ ਮਾਲ ਸਸਤਾ ਸੀ, ਜੂਹਾਂ ਖੁੱਲੀਆਂ ਸੀ, ਮਾਲ ਠੀਕ ਰਹਿੰਦੇ ਸੀ, ਕੋਈ ਪੱਠੇ ਵੀ ਨਹੀਂ ਪਾਉਂਦਾ ਸੀ ਉਦੋਂ।
ਹੂੰ। ਹੂੰ। ਅੱਛਾ।
ਪੱਠੇ ਵੀ ਉਹੀ ਪਾਉਂਦਾ ਸੀ ਜਿਹਦੇ ਕੋਲੇ ਆ ਜਾਂਦੇ ਸੀ।
ਠੀਕ ਹੈ।
ਖੁਰਨੀ ਬਣਾਈ ਆ ਇਹਦੇ ਦਾਦਾ ਨੇ, ਬੂਟੇ ਖਾਨ ਨੇ ਪਹਿਲੋਂ।
ਠੀਕ ਹੈ। ਹੂੰ, ਢੰਗ ਤਰੀਕੇ ਸਾਰੇ ਬਦਲ ਗਏ
ਹੈਂ,
ਯਾਰ
ਹੁਣ।
ਸਭ ਬਦਲ ਗਏ।
ਪਹਿਲਾਂ ਵਾਲੀਆਂ ਬੱਕਰੀਆਂ ਦਾ ਇੰਨਾ ਫਰਕ ਸੀ, ਕਰੀਰ 'ਚ ਜਾਂ ਮਲੇ 'ਚ ਸਿਰ ਡਾ ਕੇ ਖੜ ਜਾਂਦੀ, ਜਿੰਨਾ ਮਰਜ਼ੀ ਮੀਂਹ ਪਈ ਜਾਂਦਾ ਬੱਕਰੀ ਭੱਜਦੀ ਨਹੀਂ ਸੀ।
ਹਾਂ,
ਹਾਂ।
ਔਰ ਚਾਰ ਕਣੀਆਂ ਨੇ ਡਿੱਗਣ ਦਿੰਦੀਆਂ, ਸੜਕ ਤੇ ਹੋਣਗੀਆਂ ਉਹ।
ਸੜਕ ਤੇ ਹੁੰਦੇ।
ਹਾਂ,
ਇਹ ਜਿੰਨੇ ਜਿੰਨੇ ਲੋਕ ਕਮਜ਼ੋਰ ਹੋਏ ਆ, ਨਾਲ ਇਹ ਵੀ ਕਮਜ਼ੋਰ ਹੋਈਆਂ। ਇਹਨਾਂ ਦੀ ਖੁਰਾਕ ਨਹੀਂ ਰਹੀ, ਜੰਡ ਨਹੀਂ ਰਹੇ, ਮਲੇ ਨਹੀਂ ਰਹੇ, ਕਰੀਰ ਨਹੀਂ ਰਹੇ, ਟਿੱਬੇ ਨਹੀਂ ਰਹੇ।
ਜਾਨਵਰ ਵੀ। ਹੂੰ, ਸਹੀ।
ਚੱਲ ਚੱਲ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER, ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦਾ ਹਾਂ। ਅੱਜ ਬਾਈ ਜੀ ਆਏ ਆ ਪਿੰਡ ਦਬੜੀ ਖਾਨਾ, ਬਾਈ ਰਾਜਿੰਦਰ ਖ਼ਾਨ, ਬਾਈ ਜੱਸਾ ਖਾਨ ਤੇ ਉਹਨਾਂ ਦੀ ਸਾਰੀ ਟੀਮ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਬਾਈ ਦੀਆਂ ਵੀਡੀਓ ਨੂੰ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ, ਬਾਈ ਹੋਰੀ ਬੱਕਰੀਆਂ ਬਾਰੇ ਬਹੁਤ ਹੀ ਵਧੀਆ ਜਾਣਕਾਰੀ ਆਪਣੇ ਪੰਜਾਬ ਦੇ ਲੋਕਾਂ ਨੂੰ ਦਿੰਦੇ ਹੈਗੇ ਆ ਤੇ ਆਪ ਵੀ ਇਹਨਾਂ ਦਾ ਬੀਟਲ ਬੱਕਰੀਆਂ ਦਾ ਕੰਮ ਹੈਗਾ, ਨਾਲ ਬਾਈ ਜੀ ਬੱਕਰੀਆਂ ਦੇ ਇਲਾਜ ਬਾਰੇ ਵੀ ਨੌਲੇਜ ਰੱਖਦੇ ਆ। ਅੱਜ ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ ਤੇ ਸਭ ਤੋਂ ਪਹਿਲਾਂ ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ, ਤੂੰ ਦੱਸ।
ਤੇ ਆਹ ਕੀ ਕੰਮ ਕਰੀ ਜਾਂਦੇ ਹੋ ਬਈ? ਸਭ ਤੋਂ ਪਹਿਲਾਂ ਤੇ ਇਹਦੇ ਬਾਰੇ ਪੁੱਛ ਲਈਏ। ਚੰਗੀ ਭਲੀ ਕਣਕ ਖੜੀ ਆ ਵਧੀਆ, ਤੇ ਤੁਸੀਂ ਇਹਦੇ 'ਚ ਬੱਕਰੀਆਂ ਛੱਡੀ ਬੈਠੇ ਹੋ।
ਇਹ ਫੋਟ ਜ਼ਿਆਦੇ ਕਰਦੀ ਹੈ ਇੱਕ ਤਾਂ, ਇੱਕ ਇਹਦੇ 'ਚ ਜਿਹੜਾ ਪੱਠਾ ਦੱਥਾ ਇਹ ਖਾ ਜਾਂਦੀਆਂ, ਤੇ ਇੱਕ ਉਹ ਤੈਨੂੰ ਦਿਖਾਈ ਹੈ ਕਣਕ, ਜੇ ਤਾਂ ਦੂਜਿਆਂ ਨਾਲੋਂ ਪਤਲੀ ਹੈ ਫੇਰ ਤਾਂ ਸਾਨੂੰ ਦੱਸ ਦੇ।
ਅੱਛਾ, ਠੀਕ ਹੈ। ਹੂੰ।
ਬਾਕੀ ਆ ਬਾਈ ਮੇਰੇ ਕੋਲੇ ਖੜਾ ਜਿਨ੍ਹਾਂ ਦੀ ਇਹ ਕਣਕ ਹੈ, ਤੇ ਐਂ ਆਮ ਬੰਦੇ ਦਾ ਐਡਾ ਦਿਲ ਨਹੀਂ ਹੁੰਦਾ ਵੀ ਇਹ ਫਸਲ ਦੇ ਵਿੱਚ ਸੜਾ ਦੇ।
ਅੱਛਾ, ਇਹ ਬਾਈ ਮਾਲਕ ਆ ਖੇਤ ਦਾ।
ਹਾਂ, ਇਹ ਮਾਲਕ ਹੈ ਕਣਕ ਇਹਨਾਂ ਦੀ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਆਪਣਾ?
ਸਤਿ ਸ਼੍ਰੀ ਅਕਾਲ। ਨਛੱਤਰ ਸਿੰਘ ਆ ਜੀ।
ਬਾਈ ਆਮ ਜ਼ਿਮੀਂਦਾਰ ਤਾਂ ਬੱਕਰੀਆਂ ਨੂੰ ਪਈ ਤੋਂ ਨੀ ਉਤਰਨ ਦਿੰਦੇ ਵੀ ਯਾਰ ਚਾਰੇਗਾ ਮਾਲ ਆਪਣੇ ਵਿੱਚ ਵਾੜੇਗਾ ਵਾਹਨ ਦੇ, ਤੁਸੀਂ ਐਡਾ ਜੇਰਾ ਕਿਵੇਂ ਕੱਢ ਲਿਆ ਬਾਈ?
ਬਾਈ ਜੀ ਸਾਨੂੰ ਵੀ ਨਹੀਂ ਪਤਾ ਸੀ ਪਹਿਲਾਂ ਵੀ ਇਹਦਾ ਫਾਇਦਾ ਹੀ ਹੈ ਸਾਨੂੰ।
ਅੱਛਾ, ਠੀਕ ਹੈ ਜੀ।
ਸਾਨੂੰ ਵੀ ਡਾਕਟਰ ਸਾਹਿਬ ਨੇ ਦੱਸਿਆ, ਕਹਿੰਦੇ ਜੇ ਤੁਸੀਂ ਚਰਾਓਗੇ ਤਾਂ ਜਿਵੇਂ ਅੱਗੇ ਗਾਈਆਂ ਆ ਜਾਂਦੀਆਂ ਸੀਗੀਆਂ, ਖਾ ਜਾਂਦੀਆਂ ਸੀ ਤੇ ਵੱਧ ਹੁੰਦੀ ਸੀ ਫਸਲ, ਤੇ ਉਵੇਂ ਹੀ ਸਾਨੂੰ ਵੀ ਐਂ ਹੋ ਗਿਆ ਆਹੀ ਹੈਗਾ ਆਪਾਂ ਵੀ ਬੱਕਰੀਆਂ ਚਰਾ ਕੇ ਵੇਖ ਲੈਂਦੇ ਆ ਫਿਰ।
ਹੂੰ। ਹਾਂਜੀ। ਹਾਂਜੀ। ਅੱਛਾ।
ਤੇ ਨਾਲੇ ਇੱਕ ਬਾਥੂ ਦੀ ਸਪਰੇਅ ਨਹੀਂ ਕਰਨੀ ਪੈਂਦੀ ਬਾਈ, ਹੋਰ ਪੱਠੇ ਵਗੈਰਾ ਵੀ ਇਹ ਖਾਂਦੀ ਆ ਨਾ, ਤੇ ਨਾਲੇ ਪੋਨਾਂ ਨਾਲੇ ਫਲੀਆਂ।
ਹਾਂਜੀ। ਠੀਕ ਹੈ ਜੀ। ਇਹ ਬਈ ਕੋਰੀ ਖੜੀ ਹੈ ਕਣਕ ਇਹ?
ਹਾਂ ਬਾਈ, ਇਹ ਦੋ ਮੀਂਹ ਮੀਂਹ ਪਏ ਆ ਬਸ ਇਹਦੇ ਤੇ।
ਮੀਆਂ ਤੇ ਹੀ ਹੈ ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਪਹਿਲੇ ਸਾਲ ਕਦੋਂ ਚਰਾਈਆਂ ਸੀਗੀਆਂ ਬੱਕਰੀਆਂ ਕਣਕ 'ਚ?
ਇਹ ਬਾਈ ਅਸੀਂ ਪਹਿਲੀ ਵਾਰੀ ਐਤਕੀ ਵਾਰੀ ਚਰਾਈਆਂ ਇਹ।
ਅੱਛਾ।
ਹਾਂ, ਉਹ ਜਿਹੜੀ ਨਾਲ ਦੀ ਕਣਕ ਆਪਣੀ ਉਹਦੇ ਚਰਾਈਆਂ, ਤੇ ਜਦੋਂ ਬੱਕਰੀਆਂ ਚਰ ਕੇ ਬਾਹਰ ਨਿਕਲ ਗਈਆਂ ਪੰਜਾਂ ਸੱਤਾਂ ਦਿਨਾਂ ਬਾਅਦ ਹੀ ਸਾਡੇ ਪਹਿਲਾਂ ਸਾਨੂੰ ਲੋਕ ਕਹਿੰਦੇ ਕਹਿੰਦੇ ਯਾਰ ਇਹਦਾ ਕਮਲੇ ਦੋ ਇਕੱਠੇ ਹੋਏ ਆ, ਵੀ ਇੱਕ ਤਾਂ ਡਾਕਟਰ ਇਹੋ ਜਿਹਾ ਕਮਲਾ, ਇੱਕ ਗਾਂ ਇਹਨਾਂ ਨੂੰ ਹੋਰ ਕਮਲੇ ਆ ਸਾਡੇ ਕੋਠੇ ਵਾਲੇ ਟੱਕਰ ਗਏ।
ਹਾਂ। ਹੂੰ। ਹਾਂ। ਅੱਛਾ।
ਪਰ ਜਦੋਂ ਹਫ਼ਤਾ ਕੁ ਲੰਘਿਆ ਉਹ ਕਹਿੰਦੇ ਯਾਰ ਆਪਾਂ ਵੀ ਚਰਾਉਣੀਆਂ ਸੀ।
ਹਾਂ।
ਫਿਰ ਇਸ ਗੱਲ ਤੇ ਆ ਗਏ ਬਾਈ ਯਾਰ ਫਰਾਰਾ ਹੀ ਬਹੁਤ ਵਧੀਆ ਯਾਰ।
ਕੀ ਫਰਕ ਲੱਗਿਆ ਕਣਕ 'ਚ? ਅੱਛਾ।
ਹਾਂ,
ਕੋਈ ਮੈਗਨੀਜ਼ ਵਗੈਰਾ ਹੋਰ ਤਾਂ ਨਹੀਂ ਕਰਨੀ ਵੀ?
ਨਹੀਂ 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 ਵੀ ਕੋਈ ਬਹੁਤ ਵਧੀਆ ਕੀਤੀ ਹੈ ਬਾਈ ਜੀ।
ਫੋਟ ਕੀਤੀ ਕਣਕ ਨੇ ਉੱਤੋਂ ਮੁੱਛੀ ਗਈ? ਠੀਕ ਆ ਬਾਈ।
ਹਾਂ,
ਐ ਨੀ ਡਰ ਜਾ ਨੀ ਲੱਗਿਆ ਜਿਵੇਂ ਹੁਣ ਮੁੱਛੀ ਜਾਂਦੀਆਂ ਬੱਕਰੀਆਂ ਵੇਖ ਕੇ ਬੰਦੇ ਦਾ ਮਨ ਜਾ ਥੋੜਾ ਜਿਹਾ ਡੋਲਦਾ ਵੀ ਸਾਰੀ ਮੁੱਛ ਤੇ ਯਾਰ ਕਿਵੇਂ ਫੁੱਟੂਗੀ?
ਨਹੀਂ ਬਾਈ, ਇਹ ਜਾਨਵਰ ਨੂੰ ਤਾਂ ਵੈਸੇ ਸਿਆਣਾ, ਇਹ ਬਾਹਲੀ ਜ਼ਿਆਦਾ ਨਹੀਂ ਖਾਂਦਾ ਗਾ ਮਤਲਬ।
ਹੂੰ।
ਬਾਕੀ ਇਹਨਾਂ ਨੂੰ ਢੰਗ ਆ ਯਾਰ ਸਹੀ ਮੈਨੇ ਚ ਤਾਂ ਹਰੇਕ ਬੰਦੇ ਨੂੰ ਨਾ ਤੁਸੀਂ ਜਾਣੀ ਕਿ ਜਿਹਨੂੰ ਢੰਗ ਆ ਉਹਨੂੰ ਕਹੋ ਵੀ ਤੁਸੀਂ ਚਰਾ ਕੇ ਲੈ ਕੇ ਜਾਓ।
ਅੱਛਾ। ਠੀਕ ਹੈ।
ਇਹਨਾਂ ਨੂੰ ਢੰਗ ਆ ਬਾਈ, ਹੁਣ ਇਹ ਉਹਨਾਂ ਉਹਨਾਂ ਹੀ ਤੋਰੀ ਜਾਂਦੇ ਨਾਲ ਦੀ ਨਾਲ।
ਹੂੰ। ਅੱਛਾ। ਨੁਕਸਾਨ ਨਹੀਂ ਹੋਣ ਦਿੰਦੇ ਹਨਾ?
ਹਾਂ।
ਸਹੀ ਹੈ ਬਾਈ ਗੱਲ ਇਹ।
ਜਮਾ ਜਮਾ ਢੰਗ ਇਹ ਇੱਕ ਤਾਂ ਇਹਦੇ ਵਿਚਾਲੇ ਜਿਹੜੀਆਂ ਆਹ ਟੇਢੇ ਕਿਆਰੇ ਇਹਦੇ ਵੱਟਾਂ ਐ, ਆਮ ਜਿਹੜੇ ਬੰਦੇ ਨੂੰ ਨਹੀਂ ਪਤਾ ਉਹ ਵੱਟਾਂ ਤੇ ਤੁਰਨ ਤੁਰਨਗੇ।
ਢੰਗ ਕੀ ਹੁੰਦਾ ਬੱਕਰੀਆਂ ਚਾਰਨ ਦਾ? ਹਾਂਜੀ। ਹੂੰ।
ਹੁਣ ਜਦੋਂ ਕੱਲ ਨੂੰ ਕਣਕ ਇਹ ਪੱਕ ਗਈ ਤੇ ਵਿਚਾਰੇ ਗਾਚੀ ਇਹ ਕਿੱਥੋਂ ਚੱਕ ਕੇ ਲਾਉਣਗੇ?
ਹਾਂਜੀ।
ਆਮ ਲੋਕ ਇਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਦੇ ਵੀ ਆਪਣੇ ਪੈਰ ਲਿਬੜਦੇ ਆ ਲਿਬੜ ਜਾਣ, ਕੁਛ ਨਹੀਂ ਹੁੰਦਾ, ਆਪਾਂ ਵੱਟ ਨਾ ਮਿੱਧੋ ਜਿਹੜੀ ਵਿਚਾਲੇ ਪਾਈ ਵੀ ਹੈ।
ਹੂੰ। ਅੱਛਾ।
ਦੂਜੀ ਗੱਲ ਇਹ ਆ ਵੀ ਜਾਨਵਰ ਜਿੱਥੇ ਤੁਹਾਨੂੰ ਦੱਸਦੇ ਆ ਵੀ ਜ਼ਿਆਦੇ ਖੜਦੇ ਉੱਥੋਂ ਗਾਂਹ ਤੋਰ ਦਿਓ, ਉਵੇਂ ਉਵੇਂ ਤੋਰਦੇ ਜਾਓ, ਮੁੜ ਕੇ ਇਹ ਉਵੇਂ ਹੀ ਗਿੱਜ ਜਾਂਦੀਆਂ, ਖਿੱਲਰ ਜਾਂਦੀਆਂ।
ਹੂੰ। ਅੱਛਾ। ਠੀਕ ਹੈ।
ਇੱਕ ਦੋ ਦਿਨ ਹੀ ਟ੍ਰੇਨਿੰਗ ਦੇਣੀ ਪੈਂਦੀ ਇਹਨਾਂ ਨੂੰ,
ਹੁਣ ਬੰਦੇ ਸਾਰੇ ਆਪਾਂ ਇੱਥੇ ਖੜੇ ਆ, ਬੱਕਰੀਆਂ ਖੜੀਆਂ ਆਰਾਮ ਨਾਲ ਹਨਾ, ਭੱਜਦੀਆਂ ਨੀ ਕਿਸੇ ਪਾਸੇ।
ਇਹ ਨਹੀਂ ਭੱਜਦੀਆਂ ਕਿਸੇ ਚ। ਇਹ ਇਹਨਾਂ ਦੀ ਐਲ ਐਲ ਬੀ ਕਰਾਈ ਵੀ ਆ, ਸਨਾਵਰ ਪੜੀਆਂ ਵਾਂਗਾਂ ਸਾਰੀਆਂ।
ਅੱਛਾ ਅੱਛਾ।
ਹਾਂ,
ਤੇ ਹੋਰ ਸੁਣਾਓ ਬਾਈ, ਕਿਵੇਂ ਚੱਲ ਰਿਹਾ ਕੰਮਕਾਰ ਅੱਜ ਕੱਲ?
ਪੂਰਾ ਵਧੀਆ ਕੰਮ ਕਾਰ ਤਾਂ ਬਹੁਤ ਵਧੀਆ ਸੀ।
ਲੋ
ਇਹਦੇ ਵਿੱਚ ਜਿਹੜੇ ਡਿਫਾਲਟਰ ਬੰਦੇ ਵੜ ਗਏ ਨਾ, ਉਹ ਫੇਲ ਕਰ ਲਏ ਆ ਜਿਹੜੇ ਕਹਿੰਦੇ ਅਸੀਂ ਟ੍ਰੇਨਿੰਗ ਦਿੰਨੇ ਆ।
ਡਿਫਾਲਟਰ ਕਿਵੇਂ ਜੀ? ਅੱਛਾ।
ਹੁਣ ਤੂੰ ਐ ਦੇਖ ਵੀ ਸੂਰਜ ਨੂੰ ਦੀਵਾ ਕਿਵੇਂ ਦਿਖਾ ਦੇਣਗੇ, ਜਦੋਂ ਸਾਡਾ ਜੱਦੀ ਪੁਸ਼ਤੀ ਕੰਮ ਉਹ ਸਾਨੂੰ ਟ੍ਰੇਨਿੰਗ ਕਿਵੇਂ ਦੇ ਦੇਣਗੇ।
ਹਾਂ।
ਉਹ ਟ੍ਰੇਨਿੰਗ ਵਾਲੇ ਦੱਸਣਗੇ ਵੀ ਸਭ ਤੋਂ ਪਹਿਲਾਂ ਢਾਂਗੀ ਕਿਹਨੇ ਜੜੀ ਤੁੱਕੇ ਵੱਢ ਕੇ ਪਹਿਲਾਂ ਝੰਬ ਕੇ ਪਾਉਂਦੇ ਸੀ ਵੀ ਵੱਢ ਕੇ ਕੌਣ ਪਾਉਣ ਲੱਗਿਆ।
ਠੀਕ ਹੈ। ਹਾਂ।
ਫਿਰ ਉਹ ਦੱਸਣਗੇ ਵੀ ਸਭ ਤੋਂ ਪਹਿਲਾਂ ਬੋਕ ਦੇ ਪੱਲੀ ਲਾਈ ਕਿਹਨੇ ਵੀ ਬੱਕਰੀ ਨਹੀਂ ਲੱਗਣ ਦੇਣੀ।
ਅੱਛਾ।
ਫਿਰ ਉਹ ਦੱਸਣਗੇ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਕਿਹੜੇ ਸਣ ਦੇ ਵਿੱਚ ਖੁਰਨੀਆਂ ਬਣਾਈਆਂ, ਪਹਿਲਾਂ ਲੋਕ ਭੁੰਜੇ ਪੱਠੇ ਪਾਉਂਦੇ ਸੀ।
ਹਾਂਜੀ।
ਉਹ ਟ੍ਰੇਨਿੰਗ ਵਾਲਿਆਂ ਨੂੰ ਪੁੱਛ ਲਈ, ਨਾਲ ਉਹਨਾਂ ਨੂੰ ਕਹੇ ਕਮੈਂਟ ਕਰਕੇ ਦੱਸ ਦਿਓ ਵੀ ਜੇ ਤੁਹਾਨੂੰ ਪਤਾ ਤਾਂ।
ਹੂੰ। ਜਿਆਦੇ ਬਈ ਟ੍ਰੇਨਿੰਗ ਲੈਣ ਲੋਕ ਉਹ ਆਉਂਦੇ ਜਿਹੜੇ ਚਾਹੁੰਦੇ ਵੀ ਬੱਕਰੀਆਂ ਦੇ ਲੋਨ ਲਈਏ, ਆਪਾਂ ਪੈਸੇ ਖਾ ਲਈਏ, ਬੱਕਰੀਆਂ ਮੁੜ ਕੇ ਵੇਚ ਦਿਆਂਗੇ।
ਨਹੀਂ, ਰੌਲਾ ਤੇ ਇਹੀ ਹੈ ਨਾ, ਸਬਸਿਡੀ ਖਾਣ ਦੇ ਮਾਰੇ ਸਾਰੇ ਇਹ ਢੰਗ ਤਰੀਕੇ ਵਰਤ ਰਹੇ ਆ।
ਹੂੰ।
ਪਰ ਰੌਲਾ ਇਹ ਆ ਵੀ ਜਿਹੜੇ ਕੰਮ ਦੀ ਖਾਤਰ ਤੁਸੀਂ ਪੈਸੇ ਲਏ ਉਹਨੂੰ ਗਾਂਹ ਤਾਂ ਵਧਾਓ ਯਾਰ, ਜਦੋਂ ਸਰਕਾਰ ਤੁਹਾਡੀ ਮਦਦ ਕਰ ਰਹੀ ਹੈ ਕੰਮ ਕਰਕੇ ਤਾਂ ਦਿਖਾਓ ਯਾਰ ਤੁਸੀਂ, ਠੀਕ ਹੈ ਨਾ।
ਹੂੰ।
ਗਾਂਹ ਫੇਲ ਪਾਸ ਤਾਂ ਤੁਹਾਡੀ ਕਿਸਮਤ ਆ, ਪਰ ਫੇਲ ਹੋਣ ਵਾਲਾ ਇਹ ਧੰਦਾ ਹੈ ਨਹੀਂ। ਹੁਣ ਟ੍ਰੇਨਿੰਗ ਵਾਲੇ ਕਹਿੰਦੇ ਸੱਤ ਹਜ਼ਾਰ ਰੁਪਇਆ ਮਹੀਨੇ ਦਾ ਲੈਂਦੇ ਆ, ਜਿਹਦੀ ਮੰਜੀ ਸੱਤ ਹਜ਼ਾਰ ਚ ਪਹਿਲਾਂ ਠੋਕਤੀ, ਸੱਤ ਹਜ਼ਾਰ ਦਾ ਤਾਂ ਚਾਹ ਗੁੜ ਨਹੀਂ ਮੁੱਕਦਾ ਗਰੀਬ ਬੰਦੇ ਦਾ।
ਹਾਂ। ਸਹੀ ਗੱਲ ਹੈ।
ਫਿਰ ਉਹ ਟ੍ਰੇਨਿੰਗ ਦੱਸ ਦੇਣ ਵੀ ਦਿੰਨੇ ਕਾਹਦੀ ਹੈ। ਫਿਰ ਜਿੰਨੇ ਟ੍ਰੇਨਿੰਗ ਦੇਣ ਵਾਲੇ ਆ ਮੇਰੇ ਨਾਲ ਸਿਰ ਸਿਰ ਦੀ ਸ਼ਰਤ ਲਾਉਣ, ਆਪਾਂ ਅੱਖਾਂ ਬੰਨ ਕੇ ਹੱਡਾ ਰੂੜੀ 'ਚ ਬਹਿ ਜਾਂਗੇ, ਇੱਕ ਇੱਕ ਟੰਗ ਅੰਗ ਐ ਟੋ ਟੋ ਕੇ ਦੱਸਣਾ ਵੀ ਆਹ ਕਿਹੜਾ ਤੇ ਆਹ ਕਿਹੜਾ, ਜੇ ਨਾ ਵੱਢਾ ਤਾਂ ਮੈਂ ਵੱਢੂ, ਤੇ ਜੇ ਉਹਨਾਂ ਨੇ ਦੱਸਤਾ ਤਾਂ ਮੇਰਾ ਵੱਢ ਦੇਣ।
ਹੂੰ। ਅੱਛਾ। ਹਾਂ। ਅੱਛਾ।
ਅਸੀਂ ਜਿਹੜੇ ਪੁਰਾਣੇ ਰੱਖਣ ਵਾਲੇ, ਬੱਕਰੀ ਕੋ ਵੱਡੇ ਪਸ਼ੂ ਵੀ ਪਏ ਹੁਣ ਭਲਾ, ਠੀਕ ਹੈ ਨਾ, ਵੀ ਅਸੀਂ ਜਿਹੜੇ ਬੱਕਰੀਆਂ ਰੱਖਣ ਵਾਲੇ ਆ ਅਸੀਂ ਅੱਡ ਬਹਿ ਜਾਂਗੇ ਇੱਕ ਸਾਈਡ ਤੇ, ਉਹ ਅੱਡ ਬਹਿ ਜਾਣ ਜਿਹੜੇ ਟ੍ਰੇਨਿੰਗਾਂ ਦਿੰਦੇ ਆ, ਜਾਂ ਫਿਰ ਸਾਡੇ ਨਾਲ ਪਿੱਪਲ ਟਾਹਲੀਆਂ ਤੇ ਚੜ੍ਹ ਕੇ ਦੇਖ ਲੈਣ ਜਿਹੜੇ ਟ੍ਰੇਨਿੰਗਾਂ ਦਿੰਦੇ ਆ ਵੀ ਕਿਵੇਂ ਆਉਂਦੀਆਂ ਡਾਹਲੀਆਂ ਘੁੱਕਦੀਆਂ ਤਾਂ।
ਬੱਕਰੀ ਦਾ। ਹਾਂ। ਹੂੰ। ਅੱਛਾ। ਠੀਕ ਹੈ। ਹਾਂ, ਕਿਵੇਂ ਵੀਹਾਂ ਮਿੰਟਾਂ ਦਰਖਤ ਕੋਨਾ ਕਰ ਦਿੰਦੇ ਆ।
ਹਾਂ, ਦੂਜੀ ਗੱਲ ਇਹ ਵੀ ਜਿਹੜੀ ਉਹ ਟ੍ਰੇਨਿੰਗ ਦਿੰਦੇ ਆ ਉਹ ਇਕੱਲੇ ਫਾਰਮ ਵਾਲੇ ਆ, ਵੀ ਘਰੇ ਇੰਨਾ ਮਹਿੰਗਾ ਨੀਰਾ ਪੱਠਾ ਪਾ ਕੇ ਬੱਕਰੀ ਚੋਂ ਬਚੂ ਕੀ ਜਿੰਨਾ ਚਿਰ ਬਾਹਰ ਨਹੀਂ ਜਾਂਦੀ।
ਹੂੰ ਹੂੰ। ਬੀਟਲ ਬੱਕਰੀ ਦਾ ਬਈ ਬਹੁਤ ਲੋਕਾਂ ਨੇ ਤਜਰਬਾ ਕਰ ਲਿਆ, ਆਪਾਂ ਦੇਖਿਆ ਪੰਜ ਛੇ ਸਾਲਾਂ ਦੇ ਵਿੱਚ ਬਹੁਤ ਫਾਰਮ ਬਣੇ, ਨਵੇਂ ਲੋਕ ਆਏ, ਮਹਿੰਗੇ ਮਹਿੰਗੇ ਜਾਨਵਰ ਵੀ ਲਏ, ਪਰ ਆਖਰਕਾਰ ਕੋਈ ਛੱਡ ਗਿਆ, ਕੋਈ ਇਹ ਧੰਦੇ ਨੂੰ ਫੇਲ ਕਹੀ ਜਾਂਦਾ, ਕੋਈ ਕਹੀ ਜਾਂਦਾ ਯਾਰ ਬੀਟਲ ਬੱਕਰੀ 'ਚ ਫਾਇਦਾ ਕੋਈ ਨਹੀਂ, ਹੋਰ ਨਸਲ ਰੱਖ ਲਓ।
ਇਹ ਇੱਕ ਪਾਕਿਸਤਾਨ ਦੇ ਮੇਰੇ ਭਰਾ ਦਾ ਸ਼ੇਅਰ ਹੈ, ਇਹ ਜਦੋਂ ਹੁਣ ਸੁਣਨਗੇ ਮੱਚਣਗੇ ਜ਼ਰੂਰ, ਹੋ ਸਕਦਾ ਕਮੈਂਟ ਤੇ ਗਾਲਾਂ ਵੀ ਕੱਢਣ।
ਹੂੰ। ਹਾਂਜੀ।
ਉਹਦੇ ਚੋਂ ਕਹਿੰਦਾ ਹੁੰਦਾ, ਬਣ ਸਕੀ ਨਾ ਬਾਤ ਜਬ ਕਿਸੇ ਹੇਰ ਫੇਰ ਸੇ, ਕੁੱਤੇ ਲੜਾ ਦਿਏ ਗਏ ਜੰਗਲ ਕੇ ਸ਼ੇਰ ਸੇ, ਬੁਜ਼ਦਿਲ ਸੇ ਮੈਨੇ ਕਦੇ ਦੁਸ਼ਮਣੀ ਨਹੀਂ ਕੀ, ਦੁਸ਼ਮਣੀ ਵੀ ਕੀ ਹੈ ਤੇ ਮਰਦ ਦਲੇਰ ਸੇ।
ਹੂੰ। ਅੱਛਾ।
ਹੁਣ ਜਿਹਦੀ ਸਮਝ ਚ ਆ ਗਿਆ ਉਹ ਤਾਂ ਦੱਸ ਦੇਣਗੇ, ਨਹੀਂ ਏਦਾਂ ਦੇ ਉੱਤੋਂ ਦੀ ਲੰਘ ਜੂਗਾ।
ਵਾਹ ਜੀ। ਹਾਂ, ਲੰਘ ਜੂਗੇ।
ਇਹ ਉਹ ਇਕੱਠੇ ਹੋਏ ਵੇ ਆ ਸਾਰੇ, ਠੀਕ ਹੈ ਨਾ।
ਹੂੰ।
ਇਹ ਪੰਜ ਸੱਤ ਤਾਂ ਦਲਾਲ ਹੋਏ, ਉਹ ਨਚਾਰ ਜੇ ਵਿੱਚ, ਇਹ ਇੱਕ ਮਾਫ ਗਿਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਹਾਂਜੀ।
ਨਵੇਂ ਬੰਦੇ ਫਸ ਰਹੇ ਆ, ਪੁਰਾਣਾ ਤਾਂ ਝਾਕਦੇ ਨਹੀਂ ਇਹਨਾਂ ਨੇ।
ਹੂੰ।
ਫਰਜ਼ ਕਰੇ ਇਹ ਬੰਦਾ, ਇਹਨੂੰ ਆਪਾਂ ਜੇ ਰਾਇ ਸਹੀ ਨਹੀਂ ਦੇ ਸਕਦੇ, ਆਪਾਂ ਇਹਦਾ ਘਰ ਤਾਂ ਨਾ ਪੱਟ ਗਏ ਨਾ, ਠੀਕ ਹੈ ਨਾ।
ਜੀ।
ਇਹ ਸਾਰੇ ਗੁੰਮਰਾਹ ਕਰ ਕਰਕੇ ਮੰਜੀ ਠੋਕਦੇ ਆ ਲੋਕ।
ਇਹ ਗੱਲ ਆਪਾਂ ਦੇਖੀ ਆ ਬਈ, ਮੰਡੀਆਂ ਦੇ ਵਿੱਚ ਦੇਖਿਆ, ਬੰਦਾ ਨਵਾਂ ਆਉਂਦਾ, ਉਹਨੂੰ ਚਾਅ ਹੁੰਦਾ, ਪੈਸਾ ਹੁੰਦਾ, ਸਾਰਾ ਕੁਝ ਹੁੰਦਾ ਵੀ ਯਾਰ ਮੈਂ ਕੰਮ ਸ਼ੁਰੂ ਕਰਨਾ।
ਹੂੰ ਹੂੰ
ਨਵੇਂ ਬੰਦੇ ਨੂੰ ਰਲ ਮਿਲ ਕੇ ਸਾਰੇ ਬੰਦੇ ਇੰਨਾ ਕੁ ਠੱਗ ਲੈਂਦੇ, ਮੁੜ ਕੇ ਬੰਦਾ ਮੂੰਹ ਨਹੀਂ ਕਰਦਾ ਬੱਕਰੀਆਂ।
ਸਾਰੇ ਫੋਨਾਂ ਤੇ ਕੰਟੈਕਟ ਕਰ ਲੈਂਦੇ ਆ ਵੀ ਇਹਦੇ ਟੀਕਾ ਲਾਉਣਾ ਐਤਕੀ ਆਪਾਂ। ਹਾਂ, ਮੁੜ ਕੇ ਮੂੰਹ ਨਹੀਂ ਕਰਦਾ। ਹੁਣ ਤੀਹ ਹਜ਼ਾਰ ਦਾ ਜਾਨਵਰ ਜਿਹਨੂੰ ਵਿਚਾਰੇ ਨੂੰ ਪੰਜਾਹ ਹਜ਼ਾਰ ਦਾ ਮੜਤਾ, ਉਹ ਦੱਸ ਕਿਵੇਂ ਸੈੱਟ ਹੋਊਗੀ ਗੇਮ?
ਹੂੰ। ਇਹ ਚੀਜ਼ 'ਚ ਸੁਧਾਰ ਹੋ ਸਕਦਾ ਬਈ?
ਨਹੀਂ, ਇਹ ਲੋਕਾਂ ਨੂੰ ਜਾਗਰਤ ਹੋਣਾ ਪਊਗਾ ਆਪ ਵੀ ਅਸੀਂ ਕਿਹਦੇ ਕੋਲੇ ਜਾਣਾ। ਵੀ ਜਿਹੜਾ ਟ੍ਰੇਨਿੰਗ ਵਾਲਾ ਉਹਦਾ ਮਾਂ ਪਿਓ ਪਹਿਲਾਂ ਕਿਤੇ ਗਾਂ ਮੱਝ ਚੱਜ ਦੀ ਰੱਖ ਕੇ ਵੇਖੀ ਹੈ ਕਿ ਨਹੀਂ ਉਹਨੇ, ਵੀ ਉਹਨਾਂ ਦਾ ਰਿਕਾਰਡ ਕੀ ਹੈ ਪਿੱਛੇ।
ਹੂੰ ਹੂੰ। ਅੱਛਾ।
ਜਿਹੜੇ ਪੁਰਾਣੇ ਬੁੜੇ ਸੋ ਐਵੇਂ ਨਹੀਂ ਕਹਿੰਦੇ ਸੀ ਧੀ ਪੁੱਤ ਲਾਣੇ ਦਾ ਤੇ ਬਲਦ ਕਰਾਣੇ ਦਾ, ਇਹਨਾਂ ਗੱਲਾਂ 'ਚ ਦਮ ਸੀ, ਠੀਕ ਹੈ ਨਾ।
ਹੂੰ। ਬਿਲਕੁਲ।
ਤੇ ਹੁਣ ਇਹ ਬਸ ਕੱਲੀਆਂ ਉਰਲੀਆਂ ਪੁਰਲੀਆਂ ਮਾਰ ਲੈ, ਤੜਕੇ ਤੋਂ ਲੱਗ ਜਾਂਦੇ।
ਠੀਕ ਹੈ। ਜਿਵੇਂ ਹੁਣ ਕਹੀ ਜਾਂਦੇ ਆ ਲੋਕ ਵੀ ਬੱਕਰੀਆਂ ਦਾ ਯਾਰ ਮੰਦਾ ਆ ਗਿਆ ਬੀਟਲ ਬੱਕਰੀ ਦਾ, ਜਿਹੜਾ ਤੁਹਾਡੇ ਕੋਲੇ ਕੰਮ ਆ, ਜਿਹੜੇ ਪੁਰਾਣੇ ਬੰਦੇ ਆ ਚਾਰਨ ਵਾਲੇ ਹੈਗੇ ਆ, ਤੁਹਾਡੇ ਤੇ ਇਹ ਚੀਜ਼ਾਂ ਦਾ ਅਸਰ ਨਹੀਂ ਹੁੰਦਾ ਹਨਾ?
ਨਹੀਂ ਸਾਡੇ ਤੇ ਨਹੀਂ
ਬਹੁਤ ਲੋਕ ਕਹੀ ਜਾਂਦੇ ਬੀਟਲ ਬੱਕਰੀ 'ਚ ਕੋਈ ਫਾਇਦਾ ਨਹੀਂਗਾ, ਮੰਦਾ ਆ ਗਿਆ, ਇਹਦਾ ਕੰਮ ਨਾ ਕਰੋ। ਕਈ ਕਹਿੰਦੇ ਭੇਡਾਂ ਦਾ ਫਾਰਮ ਕਰ ਲਓ, ਕੋਈ ਕਹਿੰਦਾ ਬਰਬਰੀ ਬੱਕਰੀ ਤੇ ਆ ਜਾਓ। ਤੁਹਾਡੇ ਹਿਸਾਬ ਨਾਲ ਜਿਹਨੇ ਬੀਟਲ ਬੱਕਰੀ ਚੋਂ ਕਮਾਈ ਲੈਣੀ ਹੈ, ਕਿਹੜੇ ਢੰਗ ਨਾਲ ਕੰਮ ਕਰਨਾ ਚਾਹੀਦਾ?
ਯਾਰ, ਜ਼ੀਰੋ ਤੋਂ ਚੱਲੇ। ਮੈਂ ਤੈਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਜਦੋਂ ਅਸੀਂ ਅੱਡੀਆਂ ਚੱਕ ਕੇ ਫਾਹਾ ਲੈਂਦੇ ਆ ਨਾ, ਉਦੋਂ ਥੱਲੋਂ ਡਿਸਕ ਹਿਲਦੀ ਹੈ, ਠੀਕ ਹੈ ਨਾ।
ਹੂੰ। ਅੱਛਾ।
ਵੀ ਤੁਸੀਂ ਕੰਮ ਕਰਨਾ ਪਹਿਲਾਂ ਇੱਕ ਰੱਖ ਕੇ ਦੇਖ ਲਓ, ਜੇ ਤੋਂ ਪਲਦੀ ਹੈ ਤਾਂ ਗਾਂਹ ਚਲੋ, ਜੇ ਇਕੱਠੀਆਂ ਕੇਰਾਂ ਦਸ ਲੈ ਲਈਆਂ ਛੇ ਮਹੀਨੇ ਤੋਂ ਮਾਣ ਅੱਕ ਗਿਆ, ਫਿਰ ਕਾਮਯਾਬ ਕਿਵੇਂ ਹੋਣਗੇ?
ਹੂੰ।
ਸਹੀ ਆ ਬਈ। ਬੱਕਰੀਆਂ 'ਚ ਬਈ ਦਵਾਈਆਂ ਮੂੰਹੀਂ ਵੀ ਬੜਾ ਪੈਸਾ ਜਾਂਦਾ ਨਵੇਂ ਬੰਦੇ ਨੂੰ।
ਇਹ ਇੱਕ ਮਾਫੀਆ ਬਣਿਆ ਵਾ ਸਾਰਾ,
ਅੱਛਾ।
ਠੀਕ ਹੈ ਨਾ।
ਹੂੰ।
ਇੱਥੇ ਉਹ ਡਾਕਟਰ ਹੈ ਜਿਨ੍ਹਾਂ ਨੇ ਆਪ ਘਰੇ ਨਾ ਤਾਂ ਮੱਝ ਰੱਖੀ ਹੈ, ਨਾ ਗਾਂ ਰੱਖੀ ਹੈ, ਠੀਕ ਹੈ ਨਾ, ਨਾ ਕਦੇ ਬੱਕਰੀ ਰੱਖ ਕੇ ਦੇਖੀ ਹੈ।
ਹਾਂਜੀ। ਅੱਛਾ।
ਫਿਰ ਉਹਨਾਂ ਨੂੰ ਇਹਦੇ ਲੱਛਣਾਂ ਦਾ ਕਿਵੇਂ ਪਤਾ ਲੱਗੂਗਾ? ਇਹ ਕਿਹਨੇ ਕਿਹੜਾ ਬੋਲ ਕੇ ਦੱਸਣਾ?
ਹੂੰ।
ਹੁਣ ਵੈਕਸੀਨ ਆ ਜਾਂਦੀ ਹੈ ਪਿੰਡਾਂ ਦੇ ਵਿੱਚ, ਠੀਕ ਹੈ, ਉਹ ਬੱਕਰੀਆਂ ਵਾਲਿਆਂ ਨੂੰ ਵੀ ਕਹਿੰਦਾ ਬਾਈ ਤੁਸੀਂ ਲਵਾ ਲਓ।
ਹੂੰ।
ਹੁਣ ਮੱਝ ਦੀ ਤੇ ਬੱਕਰੀ ਦੀ ਡੋਜ਼ ਕਿਵੇਂ ਬਣਾਉਣਗੇ? ਮੱਝ ਤਾਂ ਹੋਊਗੀ ਪੰਜ ਕੁਆਂਟਲ ਦੀ ਤੇ ਬੱਕਰੀ ਚਾਲੀ ਕਿਲੋ ਦੀ, ਕਿੰਨੀ ਡੋਜ਼ ਲਾਉਣਗੇ ਤੇਰੇ ਹਿਸਾਬ ਨਾਲ ਫਿਰ ਇਹ
ਹਾਂਜੀ। ਡੋਜ਼ ਨਹੀਂ ਬਣਦੀ। ਹਾਂ।
ਹੈ?
ਹੂੰ।
ਦੂਜੀ ਗੱਲ ਇਹ ਨਾ ਕੋਈ, ਪਹਿਲੀ ਗੱਲ ਤਾਂ ਸਰਕਾਰ ਬੱਕਰੀ ਦਾ ਧੰਦਾ ਕਾਮਯਾਬ ਕਰਕੇ ਖੁਸ਼।
ਨਹੀਂ ਖੁਸ਼।
ਹੁਣ ਜਿਵੇਂ ਪਹਿਲਾਂ ਆਪਾਂ ਗੱਲ ਕਰਕੇ ਰੱਖਿਆ ਵੀ ਇਹ ਖੁੱਡੀਆਂ ਸਾਹਿਬ ਕਹਿੰਦਾ ਵੀ ਸਹਾਇਕ ਧੰਦੇ ਅਪਣਾਓ, ਤੇ ਸਹਾਇਕ ਧੰਦੇ ਦੀ ਖਾਤਰ ਦੱਸਣ ਤਾਂ ਸਹੀ ਵੀ ਅਸੀਂ ਕਰਿਆ ਕੀ ਹੈ।
ਹਾਂ। ਮੈਂ ਵੀ ਬਈ ਖੁੱਡੀਆਂ ਸਾਹਿਬ ਦੇ ਲੈਕਚਰ ਸੁਣਿਆ, ਉਹ ਹਰ ਇੱਕ ਭਾਸ਼ਣ ਦੇ ਵਿੱਚ ਕਹਿੰਦੇ ਆ ਵੀ ਅੱਜ ਕੱਲ ਬੱਕਰੀ ਪਾਲਣ ਦਾ ਧੰਦਾ ਵੀ ਚੰਗੇ ਲੈਵਲ ਤੇ ਆ, ਬੱਕਰੀ ਵੀ ਚੰਗੀ ਕਮਾਈ ਦਿ- ਦਿੰਦੀ ਆ। ਮੇਰੇ ਕਈ ਦੋਸਤ ਦੱਸਦੇ ਆ ਵੀ ਬੱਕਰੀ ਇੱਕ ਸੂਏ ਤਿੰਨ ਤਿੰਨ ਬੱਚੇ ਵੀ ਦੇ ਦਿੰਦੀ ਆ, ਪਰ ਸਰਕਾਰ ਕਰ ਕੁਛ ਨਹੀਂ ਰਹੀ ਬੱਕਰੀਆਂ ਵਾਸਤੇ।
ਹੁਣ ਜੇ ਤੂੰ ਮੱਝ ਦੀ ਕੋਈ ਦਵਾਈ ਲੈਣ ਜਾਣੀ ਹੈ ਹਸਪਤਾਲ ਚੋਂ ਦਸ ਰੁਪਏ ਫੀਸ ਹੈ, ਉਹ ਪੰਜ ਕੁਆਂਟਲ ਦੀ ਹੈ।
ਹੂੰ।
ਬੱਕਰੀ ਦੀ ਦਵਾਈ ਲੈਣ ਜਾਣੀ ਹੈ, ਬੱਕਰੀ ਪੰਜਾਹ ਕਿਲੋ ਦੇ ਦਸ ਰੁਪਏ ਫੀਸ ਹੀ ਇਹਦੀ ਹੈ,
ਹੂੰ।
ਠੀਕ ਹੈ। ਇਹ ਤਾਂ ਸਿਰ ਫਿਰੇ ਤਾਹਾਂ ਬੈਠੇ ਆ, ਬਸ ਇਕੱਲਾ ਲਿਖ ਦੇਣਾ ਬੈਠੇ ਨੇ ਇਹਨਾਂ ਨੇ। ਹੁਣ ਜਦੋਂ ਇਹਨਾਂ ਨੂੰ ਬੱਕਰੀ ਤੇ ਮੱਝ ਦੇ ਅੰਤਰ ਦਾ ਹੀ ਨਹੀਂ ਪਤਾ ਵੀ ਇਹ ਤੋਂ ਕਿੰਨੇ ਪੈਸੇ ਲੈਣੇ ਆ, ਉਹਦੇ ਹਿਸਾਬ ਨਾਲ ਤਾਂ ਦੋ ਰੁਪਏ ਬਣਦੇ ਆ।
ਹੂੰ।
ਹੁਣ ਇੱਕ ਤਾਂ ਸਰਦੇ ਵਰਦੇ ਵਾਲੇ ਨੇ ਦਸ ਰੁਪਏ ਫੀਸ ਦੇਤੀ, ਇੱਕ ਗਰੀਬ ਬੰਦੇ ਦੀ ਤਾਂ ਚੀਕ ਨਿਕਲਦੀ ਹੈ ਨਾ ਜਦੋਂ ਦਸ ਰੁਪਏ ਫੀਸ ਦੇਊ।
ਹਾਂਜੀ। ਹੂੰ।
ਤੇ ਸਹੂਲਤ ਉੱਥੇ ਇਕੱਲੀ ਮੋਕ ਦੀ ਗੋਲੀ ਦੀ ਵੀ ਨਹੀਂ, ਕਿਸੇ ਹਸਪਤਾਲ 'ਚ ਮੋਕ ਦੀ ਗੋਲੀ ਮਿਲ ਜੇ ਗਰੀਬ ਨੂੰ ਕਿਸੇ ਨੂੰ।
ਹੂੰ। ਤੁਹਾਡੇ ਹਿਸਾਬ ਨਾਲ ਪਾਲਿਸੀ ਹੈ ਨਹੀਂ ਕੋਈ, ਹਨਾ?
ਪਾਲਿਸੀ
ਪਸ਼ੂ ਪਾਲਣ ਵਾਸਤੇ ਹੈ ਨਹੀਂ ਕੱਲੀ ਬੱਕਰੀਆਂ ਦੀ ਵੀ ਗੱਲ ਕੀ ਕਰੀ।
ਨਹੀਂ, ਰੌਲਾ ਤਾਂ ਇਹਨੇ ਪਸ਼ੂ ਪਾਲਣ ਵਾਲਾ ਮੰਤਰੀ ਉਹ ਲਾਉਣਾ ਚਾਹੀਦਾ ਜਿਹਨੇ ਕਰਕੇ ਵਿਖਾਇਆ ਹੋਵੇ ਕੁਛ,
ਹੂੰ।
ਠੀਕ ਹੈ ਨਾ। ਹੁਣ ਜਿਵੇਂ ਸ਼ੇਰਵਾਜ ਆ ਲక్ష్ਮੀ ਡੇਅਰੀ ਫਾਰਮ ਵਾਲਾ, ਸਾਡੇ ਪਿੰਡ ਦਾ ਮੁੰਡਾ ਅਮਨਦੀਪ, ਤਿੰਨਾਂ ਮੱਝਾਂ ਉਹਦੀਆਂ ਪਹਿਲੇ ਨੰਬਰ ਤੇ ਆਈਆਂ, ਮੁਲਟ ਉਹ ਮੋਟਰਸਾਈਕਲ ਵੀ ਜਿੱਤ ਕੇ ਲਈ ਇੱਕ ਸਾਡੇ ਪਿੰਡ 'ਚ ਹੀ।
ਹਾਂਜੀ। ਅੱਛਾ। ਹੂੰ।
ਇਹੋ ਜਿਹੇ ਬੰਦੇ ਜਦੋਂ ਲਾਉਣਗੇ ਉਦੋਂ ਕਿਤੇ ਜਾ ਕੇ ਗੇਮ ਸੈੱਟ ਆਊਗੀ।
ਹੂੰ।
ਹੁਣ ਜਿਵੇਂ ਆਂਹਦੇ ਨੇ ਜਿਹਦੇ ਪਿਓ ਦੇ ਪਿਓ ਨੇ ਬਿੱਲੀ ਨਹੀਂ ਮਾਰੀ ਤੇ ਪੁੱਤ ਕਿੱਥੋਂ ਸ਼ੇਰ ਮਾਰ ਦੂ, ਇਹ ਤਾਂ ਉਹ ਇਕੱਠੇ ਹੋਏ ਵੇ ਸਾਰੇ।
ਅੱਛਾ। ਜਿਹੜੇ ਹੁਣ ਤੁਹਾਡੇ ਨਾਲ ਮੁੰਡੇ ਫਿਰਦੇ ਆ ਸਾਰੇ, ਹਨਾ, ਬੱਕਰੀਆਂ ਇਹਨਾਂ ਕੋਲੇ ਵੀ ਰੱਖੀਆਂ, ਇਹ ਵੀ ਤੁਹਾਡੇ ਨਾਲ ਤਜਰਬੇ ਇਕੱਠੇ ਕਰਦੇ ਫਿਰਦੇ ਆ?
ਨਹੀਂ ਤਜਰਬੇ ਤਾਂ ਇਹ ਆ ਵਿਚਾਰੇ, ਕਈਆਂ ਦੀ ਤਾਂ ਮਜਬੂਰੀ ਆ। ਹੁਣ ਜਿਵੇਂ ਉਹ ਬੰਦਾ ਖੜਾ ਵਿਚਾਰਾ, ਉਹਦੀ ਬਾਂਹ ਵੀ ਖੜ ਚੱਲੀ ਸੀਗੀ, ਇੱਕ ਉਹ ਗਠੀਏ ਦਾ ਮਰੀਜ਼ ਵੀ ਸੀ।
ਹਾਂਜੀ। ਅੱਛਾ।
ਹੁਣ ਉਹ ਇਕੱਲਾ ਸੀ, ਬੱਕਰੀਆਂ ਤੇ ਨਹੀਂ ਰੱਖਿਆ, ਉਹਨੂੰ ਨਾਲ ਦਿਹਾੜੇ ਤੇ ਬੱਕਰੀਆਂ ਦਵਾਈਆਂ, ਉਹਦੀ ਬਾਂਹ ਵੀ ਸੈੱਟ ਕਰੀ, ਉਹਦਾ ਗਠੀਆ ਵੀ ਸੈੱਟ ਕਰਿਆ।
ਅੱਛਾ। ਹੂੰ।
ਹੁਣ ਇਹ ਮੁੰਡਾ ਇੱਥੇ ਉਹ ਪਰਲੇ ਪਾਸੇ ਖੜਾ, ਉਹ ਤੋਂ ਪੁੱਛ ਲੈ ਵੀ ਕੈ ਬੱਕਰੀਆਂ ਤੇ ਪੜਿਆ ਵੀ ਆ ਨਾਲ ਉਹ।
ਹਾਂਜੀ। ਕਿੰਨੀਆਂ ਬਈ ਆਪਣੇ ਕੋਲੇ ਬੱਕਰੀਆਂ?
ਮੈਂ ਪਲੱਸ ਟੂ ਪਾਸ ਹਾਂ ਵੀਰੇ।
ਪਲੱਸ ਟੂ ਪਾਸ।
ਹਾਂਜੀ ਬਈ।
ਤੁਸੀਂ ਇਹ ਕੰਮ 'ਚ ਕਿਵੇਂ ਆਏ ਸੀਗੇ?
ਬਸ ਇੱਕ ਸ਼ੌਂਕ ਆ ਬਈ, ਕਿਸੇ ਦੀ ਗੁਲਾਮੀ ਨਾਲੋਂ ਆਪਦਾ ਕੰਮ ਬਿਹਤਰ ਆ।
ਹੂੰ। ਅੱਛਾ।
ਆਪਦਾ ਕੰਮ ਕਰੋਗੇ ਵਧੀਆ, ਸਿਰਦਰਦੀ ਨਹੀਂ ਕਿਸੇ ਦੀ। ਜੇ ਕਿਤੇ ਆਪਾਂ ਗੁਲਾਮੀ ਕਰਾਂਗੇ, ਹੱਥ ਵੇਲੇ ਸੱਤ ਵਜੇ ਤੋਂ ਪਹਿਲਾਂ ਖੜਾ ਨਹੀਂ ਛੱਡਦਾ।
ਹੂੰ। ਹੂੰ।
ਫਿਰ ਉਨੀ ਕੋਈ ਜਿੰਨਾ ਆਪਾਂ ਕੰਮ ਕਰਦੇ ਹਾਂ ਉਨੀ ਕੋਈ ਦਿੰਦਾ ਨਹੀਂ, ਮਿਹਨਤ ਵੀ ਨਹੀਂ ਮਿਲਦੀ।
ਅੱਛਾ।
ਹੁਣ ਇਹ ਆਪਣਾ ਆਪਣਾ ਕੰਮ ਆ, ਜਿੰਨਾ ਆਪਾਂ ਕਰਾਂਗੇ ਆਪਾਂ ਨੂੰ ਘਾਟਾ ਭਾਵੇਂ ਥੋੜ੍ਹਾ, ਆਪਦਾ ਕੰਮ ਤਾਂ ਹੈ ਬਈ।
ਹੂੰ। ਹਾਂ।
ਕਿਸੇ ਦੀ ਗੁਲਾਮੀ ਨਾਲੋਂ ਆਪਦਾ ਕੰਮ ਕਰੋ ਬਿਹਤਰ ਆ।
ਸਬਰ ਥੋੜਾ ਕਰੋ
ਸਬਰ ਕਿਵੇਂ ਕੀਤਾ ਬਈ? ਕਿਉਂਕਿ ਬੱਕਰੀਆਂ ਨੇ ਕਮਾਈ ਹੌਲੀ ਹੌਲੀ ਦੇਣੀ ਆ ਹੋਰ ਕੰਮ।
ਬਈ, ਸਬਰ ਤਾਂ ਕਰਨਾ ਪੈਂਦਾ।
ਹੂੰ
ਜਿਹੜਾ ਬੰਦਾ ਬੜਾ ਲਾਲਚ ਕਰਦਾ, ਉਹ ਬਾਹਲਾ ਟਾਈਮ ਨਹੀਂ ਚੱਲਦਾ।
ਹੂੰ
ਸਬਰ ਹੌਲੀ ਹੌਲੀ ਕਰਨਾ ਪੈਂਦਾ ਬੰਦੇ ਨੂੰ। ਜਦੋਂ ਸਬਰ ਕਰਦੇ ਆ ਗਿਆ ਬੰਦਾ, ਜਦੋਂ ਫਲ ਪੱਕਦਾ, ਉਦੋਂ ਬੰਦਾ ਪੂਰਾ ਰੜ ਜਾਂਦਾ।
ਅੱਜ ਕੱਲ ਮੰਡੀਆਂ ਵੀ ਬਹੁਤ ਲੱਗਦੀਆਂ, ਤੁਹਾਡੇ ਵਰਗੇ ਮੁੰਡੇ ਬੱਕਰੀਆਂ ਦਾ ਵਪਾਰ ਵੀ ਬਹੁਤ ਕਰੀ ਜਾਂਦੇ ਆ, ਤੁਹਾਡੇ ਮਨ 'ਚ ਨਹੀਂ ਆਇਆ ਉਹ?
ਹਾਂਜੀ। ਨਹੀਂ, ਅਸੀਂ ਵਪਾਰ ਨਹੀਂ ਕਰਦੇ ਨਾ ਬਈ, ਆਪਾਂ ਨੂੰ ਸ਼ੌਂਕ ਆ, ਆਪਾਂ ਆਪਦੇ ਘਰੇ ਜਾਨਵਰ ਪਾਲਦੇ ਹਾਂ, ਪਸ਼ੂ ਵੀ ਰੱਖੇ ਵੇ ਬਈ।
ਅਸੀਂ ਜਾਂਦੇ ਨਹੀਂ ਮੰਡੀ ਤੇ
ਮੰਡੀ ਤੇ ਵੇਚਣ ਜ਼ਰੂਰ ਜਾਈਦਾ, ਪਰ ਉਹ ਨਹੀਂ, ਵਪਾਰ ਦਾ ਧੰਦਾ ਨਹੀਂ ਕਰਦੇ।
ਹੂੰ ਠੀਕ ਹੈ ਬਈ। ਮੰਡੀਆਂ ਕਰਕੇ ਬੱਕਰੀ ਪਾਲਣ ਦਾ ਧੰਦਾ ਵਧਿਆ ਵੀ ਹੈਗਾ, ਕਈ ਨੁਕਸਾਨ ਵੀ ਹੋਇਆ। ਤੁਹਾਡੇ ਹਿਸਾਬ ਨਾਲ ਮੰਡੀਆਂ ਬਹੁਤ ਲੱਗਦੀਆਂ, ਜਿਵੇਂ ਕੀ ਸੁਧਾਰ ਹੋਣੇ ਚਾਹੀਦੇ ਮੰਡੀਆਂ ਦੇ ਵਿੱਚ?
ਨਹੀਂ, ਰੌਲਾ ਤੇ ਐ ਵੀ ਜਾਂ ਤਾਂ ਜਾਨਵਰਾਂ ਦੀ ਗਿਣਤੀ ਵਧੇ।
ਹੂੰ
ਜਾਨਵਰ ਤਾਂ ਉਹੀ ਹੈ ਨਾ, ਮੈਥੋਂ ਇਹਦੇ ਕੋਲੇ, ਇਹਦੇ ਇਹਦੇ ਕੋਲੇ ਤੇ ਚੱਲੀ ਤਾਂ ਉਹੀ ਜਾਂਦਾ ਨਾ, ਚੱਕੀ ਹੈ ਨਾ, ਧਰਤੀ ਘੁੱਕੀ ਜਾਂਦੀ ਹੈ ਨਾ।
ਹਾਂ, ਉਹੀ ਉਹੀ ਚੱਲੀ ਜਾਂਦਾ, ਤਿੰਨ ਤਿੰਨ ਥਾਈਂ ਬੱਕਰੀ ਵਿਕ ਜਾਂਦੀ ਹੈ ਮੰਡੀ ਤੇ, ਹਨਾ?
ਹਾਂ, ਇਹ ਰੌਲਾ ਤੇ ਵੀ ਜਾਂ ਤਾਂ ਕੋਈ ਬਾਹਰੋਂ ਲਿਆ ਕੇ ਇਹ ਬਰੀਡ ਬਣਾਉਂਦੇ, ਜਾਂ ਇਹ ਪਹਿਲਾਂ ਤੋਂ ਦੱਸਣ ਨਾ ਵੀ ਇਹ ਰਿਕਾਰਡ ਤਾਂ ਤੋੜਨ ਯਾਰ ਕਿਸੇ ਚੀਜ਼ ਦਾ, ਮੱਝ ਦਾ, ਗਾਂ ਦਾ, ਬੱਕਰੀ ਦਾ, ਕੁੱਤੇ ਦਾ, ਕਿਸੇ ਨਸਲ 'ਚ ਸੁਧਾਰ ਤਾਂ ਕਰਨ।
ਹੂੰ
ਨਹੀਂ ਫਿਰ ਇਹ ਜਿਹੜੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਬੈਠੇ ਤਨਖਾਹਾਂ ਲਈ ਜਾਂਦੇ ਡਾਕਟਰ, ਇਹਨਾਂ ਦਾ ਕੀ, ਇਹਨਾਂ ਤੋਂ ਕਰਾਉਣਾ ਕੀ ਹੈ ਫਿਰ?
ਜਿਵੇਂ ਹਰ ਜ਼ਿਲ੍ਹੇ 'ਚ ਤੁਹਾਡੇ ਵਰਗੇ ਬੱਕਰੀ ਪਾਲਕ ਹੈਗੇ ਆ ਪੁਰਾਣੇ, ਪੰਜ ਪੰਜ ਦਸ ਦਸ, ਹਨਾ, ਉਹ ਬੰਦਿਆਂ ਨੂੰ ਲੈ ਕੇ ਜੇ ਪੰਜਾਬ ਲੈਵਲ ਦੀ ਇੱਕ ਕਮੇਟੀ ਬਣਾ ਕੇ ਵੀ ਕੋਈ ਪਾਲਿਸੀ ਤੇ ਗੱਲ ਹੋ ਸਕਦੀ ਹੈ ਵੀ ਬੱਕਰੀਆਂ ਨੂੰ ਕੀ ਚਾਹੀਦਾ, ਕੀ ਦਿੱਕਤ ਆਉਂਦੀਆਂ, ਕੋਈ ਹਸਪਤਾਲ ਬੰਨ ਬੱਕਰੀਆਂ ਦੇ।
ਹੂੰ ਹੂੰ
ਆਪਾਂ ਦੇਖਿਆ ਵੀ ਵੱਡੇ ਵੱਡੇ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਬੱਕਰੀਆਂ ਦਾ ਕੋਈ ਡਾਕਟਰ ਹੀ ਹੈ ਨਹੀਂ ਚੰਗਾ ਜੀ।
ਹੂੰ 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 ਹੂੰ
ਹੁਣ ਬਈ ਜਿਵੇਂ ਬੀਟਲ ਬੱਕਰੀਆਂ ਤੁਹਾਡੇ ਕੋਲੇ ਹੈਗਾ, ਸਿਆਲ ਦੀ ਰੁੱਤ ਲੰਘਣ ਜਾ ਰਹੀ ਹੈ, ਹਨਾ, ਅਗਲੇ ਦਿਨਾਂ ਦੇ ਵਿੱਚ ਕੀ ਕੀ ਖਿਆਲ ਰੱਖਣੇ ਚਾਹੀਦੇ ਆ ਬੱਕਰੀਆਂ ਵਾਲਿਆਂ ਨੂੰ?
ਯਾਰ ਜਿਹੜੇ ਪੁਰਾਣੇ ਬੱਕਰੀਆਂ ਵਾਲੇ ਸੀ ਨਾ, ਪੁਰਾਣੇ ਬਜ਼ੁਰਗ ਸੀ, ਉਹ ਕਹਿੰਦੇ ਪੋਹ ਮਾਘ ਚ ਬੱਕਰੀ ਨੂੰ ਤਾਰਾ ਨਹੀਂ ਦਿਸਣਾ ਚਾਹੀਦਾ, ਰਾਤ ਨੂੰ ਵੀ ਇੰਨੀ ਢਕੀ ਹੋਣੀ ਚਾਹੀਦੀ, ਠੀਕ ਹੈ ਨਾ।
ਹੂੰ ਅੱਛਾ, ਠੀਕ ਹੈ ਜੀ। ਅੱਛਾ।
ਹੁਣ ਜੇ ਵਿਚਾਰੀਆਂ ਉਧਰੋਂ ਤਾਂ ਪੱਛੋਂ ਦੀ ਹਵਾ ਚੱਲੀ ਜਾਂਦੀ ਹੈ, ਉਧਰੋਂ ਖੁੱਲ ਬਾਰਾਂ, ਫਿਰ ਇਹ ਤਾਂ ਇਕੱਠੀਆਂ ਹੋਈਆਂ ਖੜੀਆਂ ਹੋਣਗੀਆਂ।
ਹੂੰ
ਉਧਰੋਂ ਅੱਜ ਕੱਲ ਤੈਨੂੰ ਪਤਾ ਪੱਠਿਆਂ ਦਾ ਤੋੜਾ ਤੱਪਾ ਹੁੰਦਾ, ਤੇ ਤੜਕੇ ਨੂੰ ਇਹ ਤਾਂ ਨਹੀਂ ਬਾਰਾਂ ਵਜੇ ਤੱਕ ਖੋਲਦੀਆਂ, ਜਦੋਂ ਕੇਰਾਂ ਠੰਡ ਮੰਨ ਗਈਆਂ, ਠੀਕ ਹੈ ਨਾ।
ਹਾਂਜੀ। ਹੂੰ ਠੀਕ ਹੈ। ਜਿਵੇਂ ਹੁਣ ਰੁੱਤ ਬਦਲ ਰਹੀ ਆ ਬਈ, ਹਨਾ, ਗਰਮੀ ਹੋ ਜੂਗੀ ਹੋਰ ਥੋੜੇ ਦਿਨਾਂ ਤੱਕ, ਤੇ ਇਹਨਾਂ ਦਿਨਾਂ ਦੇ ਵਿੱਚ ਮੰਨ ਲਓ ਡੀਵਾਰਮਿੰਗ ਜਾਂ ਹੋਰ ਕੋਈ ਜਿਹੜਾ ਕੋਈ ਦਵਾਈਆਂ ਹੁੰਦੀਆਂ ਬੱਕਰੀਆਂ ਨੂੰ ਪਰ।
ਹੂੰ ਨਹੀਂ, ਅਸੀਂ ਪਰਸੋਂ ਹੀ ਦੇ ਕੇ ਹਟੇ ਹਾਂ, ਅਸੀਂ ਤਾਂ ਆਪ ਦੇਣੀ ਹੁੰਦੀ ਹੈ ਹੋਮੋਪੈਥੀ ਦੀ ਦਵਾਈ, ਹੋਮੋਪੈਥੀ ਦਿੱਤੀ ਹੈ।
ਅੱਛਾ, ਹੋਮਿਓਪੈਥੀ ਦਿੰਦੇ ਹੋ ਤੁਸੀਂ, ਠੀਕ ਹੈ।
ਉਦੋਂ ਪਹਿਲਾਂ ਅਸੀਂ ਦੇਸੀ ਬਣਾਈ ਸੀ, ਉਹ ਦਿੱਤੀ ਹੈ।
ਜਾਨਵਰ ਕਈ ਖੁਸ਼ਕ ਹੋ ਜਾਂਦੇ ਸੁੱਕੇ ਨੀਰੇ ਨਾਲ, ਉਹਨਾਂ ਨੂੰ ਮੰਨ ਲਓ ਕੀ ਦੇ ਸਕਦੇ ਆਪਾਂ?
ਉਹਨਾਂ ਨੂੰ ਤੇਲ ਦੇਣ ਨਾਲ ਯਾਰ, ਜਦੋਂ ਪਤਾ ਵੀ ਅਸੀਂ ਖੁਸ਼ਕ ਨੀਰਾ ਦੇ ਹੀ ਜਾਂਦੇ ਹਾਂ, ਜਿਹੜਾ ਗੱਭਣ ਜਾਨਵਰ ਉਹਨੂੰ ਪੰਜ ਦਸ ਐਮ ਐਲ ਤੇਲ ਦੇ ਦਿਆ ਕਰਨ ਰਾਤ ਨੂੰ, ਭਲਾ ਦੋ ਦਿਨ ਸੰਨ ਸੱਟ ਕੇ ਦੇ ਦੇ।
ਅੱਛਾ, ਠੀਕ ਹੈ ਬਾਈ। ਕਈ ਬੰਦੇ ਇਹੀ ਸੋਚੀ ਜਾਂਦੇ ਵੀ ਪਾਕਿਸਤਾਨ ਤੋਂ ਜਦੋਂ ਬੱਕਰੀਆਂ ਆਉਣਗੀਆਂ ਪੰਜਾਬ 'ਚ, ਆਪਾਂ ਤਾਂ ਉਦੋਂ ਕੰਮ ਸ਼ੁਰੂ ਕਰਾਂਗੇ, ਹਨਾ?
ਉਹ ਬਹੁਤ ਮਹਿੰਗੀਆਂ ਹੋ ਜਾਣ, ਉਹ ਬਹੁਤ ਮਹਿੰਗੀਆਂ ਪੈਣਗੀਆਂ, ਠੀਕ ਹੈ ਨਾ।
ਅੱਛਾ,
ਦੂਜੀ ਗੱਲ ਇਹ ਹੈ ਵੀ ਉਹ ਪਹੁੰਚ ਵਾਲੇ ਲੈ ਜਾਣਗੇ, ਤੇਰੇ ਮੇਰੇ ਦੇ ਉਹ ਬੱਸ ਦਾ ਰੋਗ ਨਹੀਂ, ਠੀਕ ਹੈ ਨਾ।
ਨਹੀਂ ਰੋ। ਜਿਵੇਂ ਉੱਥੇ ਆਪਾਂ ਵੀਡੀਓ 'ਚ ਰੇਟ ਦੇਖਦੇ ਆ, ਨਸਲ ਤਾਂ ਆਪਣੇ ਪੰਜਾਬ 'ਚ ਵੀ ਹੈਗੀ ਹੈ ਬਹੁਤ ਤਗੜੀ ਤਗੜੀ।
ਹਾਂ, ਨਹੀਂ ਰੌਲਾ ਤਾਂ ਨਾ ਬੱਕਰੀ ਤਾਂ ਦੂਰ ਦੀ ਗੱਲ ਤਾਂ ਲਿਆ ਕੇ ਤੇ ਚੱਜ ਦੀ ਜੁੱਤੀ ਨਹੀਂ ਪਾ ਸਕੇ ਪਾਕਿਸਤਾਨ ਦੇ ਵਿੱਚ, ਤੇ ਬੋਕ ਕਿੱਥੋਂ ਲੈ ਲੈਣਗੇ?
ਹਾਂ ਹਾਂ, ਸਹੀ।
ਆਹ ਦੇਖ ਮੇਰੇ ਜੁੱਤੀ ਪਈ ਹੈ, ਬਾਬੇ ਫਰੀਦ ਦੇ ਪਿੰਡ ਦੀ ਹੈ, ਮੁਲਤਾਨ ਦੀ।
ਅੱਛਾ ਅੱਛਾ, ਪਾਕਿਸਤਾਨ ਤੋਂ ਆਈ ਹੈ ਇਹ।
ਪਾਕਿਸਤਾਨ ਚੋਂ ਮੈਂ ਜੁੱਤੀ ਨਹੀਂ ਪਾਈ ਇਧਰੋਂ।
ਤੁਸੀਂ ਫਿਰ ਕਿਵੇਂ ਮੰਗਾ ਲੈਂਦੇ ਉਧਰੋਂ?
ਇਹ ਗੁਰਜੰਟ ਮੁਕਤਸਰ, ਗੁਰਜੰਟ ਦੀ ਹੱਟੀ ਤੇ ਪਹੁੰਚਦੀਆਂ।
ਅੱਛਾ ਅੱਛਾ ਅੱਛਾ, ਠੀਕ ਹੈ।
ਮੇਰੇ ਫੁੱਫੜ ਜੀ ਆ ਉਹ।
ਅੱਛਾ, ਠੀਕ ਹੈ ਬਾਈ।
ਹਾਂਜੀ
ਹੋਰ ਬਾਈ ਕੋਈ ਗੱਲਬਾਤ ਤੁਸੀਂ ਆਪਦੇ ਮਨ ਦਾ ਕੋਈ ਵਲਵਲਾ ਹੋਵੇ ਬੱਕਰੀਆਂ ਵਾਲਿਆਂ ਲਈ ਜਾਂ ਹੋਰ ਆਪਾਂ ਕੋਈ ਗੱਲ ਕਹਿਣੀ ਚਾਹੋ?
ਨਹੀਂ, ਬੱਕਰੀਆਂ ਵਾਲੇ ਵਾਸਤੇ ਹੀ ਹੈ ਨਾ ਵਿਚਾਰਿਆਂ ਵਾਸਤੇ ਵੀ ਬੱਕਰੀਆਂ ਵਾਲੇ ਜੇ ਤਾਂ ਡਰੇਨ ਤੇ ਜਾਂਦੇ ਆ, ਸਾਡੇ ਤਾਂ ਐਵੇਂ ਤੈਨੂੰ ਮੈਂ ਕਹਿਦਾ ਵੀ ਸੜਕ ਤੇ ਤੇ ਡਰੇਨ ਤੇ।
ਹੂੰ।
ਸਾਡੇ ਤਾਂ ਜੰਗਲਾਤ ਮਹਿਕਮੇ ਵਾਲੀਆਂ ਕੁੜੀਆਂ ਏਡੀਆਂ ਚੰਗੀਆਂ ਵੀ ਗੱਲਾਂ ਹੀ ਛੱਡਦੇ।
ਹਾਂਜੀ। ਅੱਛਾ ਜੀ।
ਗਾਂਹ ਜਿਹੜੇ ਵਿਚਾਰੇ ਬੰਦੇ ਆ ਉਹਨਾਂ ਨੇ ਵੀ ਸਾਨੂੰ ਕਦੇ ਕੁਛ ਨਹੀਂ ਕਹਿੰਦੇ, ਜਾਣ ਬੁੱਝ ਕੇ ਅਸੀਂ ਨੁਕਸਾਨ ਨਹੀਂ ਕਰਦੇ, ਠੀਕ ਹੈ ਨਾ।
ਹੂੰ।
ਪਰ ਜਿਹੜਾ ਨੁਕਸਾਨ ਕਰਦੇ ਆ ਸਭ ਤੋਂ ਜ਼ਿਆਦਾ ਗੁੱਜਰ ਕਰਦੇ ਆ ਜਦੋਂ ਆ ਜਾਣ। ਹੁਣ ਫਰਜ਼ ਕਰ ਐਡਾ ਦਰਖਤ ਲਾਤਾ, ਬੱਕਰੀ ਨੇ ਇੱਥੋਂ ਮੁੱਸਤਾ, ਉਹਦਾ ਦੂਰੀ ਯਾਰ ਹੋ ਜੂ, ਤੇ ਜਿਹੜੇ ਦੀ ਜੜ 'ਚ ਮੱਝ ਨੇ ਪੈਰ ਧਰਤਾ ਉਹ ਕਿਵੇਂ ਹੋਊਗਾ?
ਪਸ਼ੂ ਲੈ ਕੇ ਆਉਂਦੇ ਨੇ। ਹਾਂਜੀ। ਹੂੰ। ਹੋ ਜੂਗਾ। ਨਹੀਂ ਹੁੰਦਾ।
ਠੀਕ ਹੈ ਨਾ, ਉਹ ਮੋੜਦੇ ਵੀ ਨਹੀਂ।
ਹੂੰ। ਅੱਛਾ।
ਇਹ ਪੰਜਾਬ 'ਚੋਂ ਪਹਿਲਾਂ ਇਹ ਬੰਦ ਕਰਨੇ ਪੈਣਗੇ ਸੜਕਾਂ ਤੇ ਜਿੱਥੇ ਦਰਖਤ ਲੱਗਦੇ ਆ ਜਾਂ ਜਿੱਥੇ ਡਰੇਨ ਤੇ ਲੱਗਦੇ, ਠੀਕ ਹੈ ਨਾ।
ਹੂੰ।
ਉਹ ਆਉਣ ਜਿੱਥੇ ਖੁੱਲੇ ਬਾਹਣ ਉੱਥੇ ਚਾਰੀ ਜਾਣ, ਠੀਕ ਹੈ ਨਾ। ਪਹਿਲੀ ਗੱਲ ਤਾਂ ਸਿਸਟਮ ਹੀ ਬੰਦ ਚਾਹੀਦਾ, ਨਾ ਉਹ ਲਾਂਘਾ ਦਿੰਦੇ ਆ,
ਹੂੰ।
ਠੀਕ ਹੈ ਨਾ। ਤੜਕੇ ਭਲਾ ਕਿਸੇ ਨੇ ਗ੍ਰੰਥ ਸਾਹਿਬ ਲੈ ਕੇ ਲੰਘਣਾ, ਜਿਹੜੀ ਸੜਕ ਉੱਤੋਂ ਦੀ ਜਾ ਵੜਾਂਗਾ ਮੋਕ ਹੀ ਪਈ ਹੁੰਦੀ ਹੈ।
ਆ ਜਾਣ ਕੇ ਪਾਸੇ ਹੋ ਜਾਂਦੇ, ਗੱਲ ਨਹੀਂ ਸੁਣਦੇ ਬੰਦੇ ਦੀ, ਹਨਾ।
ਹਾਂ ਹਾਂ, ਵੀ ਇਹ ਸਾਡੇ ਲੋਕਾਂ ਨੂੰ ਥੋੜਾ ਜਿਹਾ ਆਪ ਜਾਗਰੂਕ ਹੋਣਾ ਪਊਗਾ ਵੀ ਜੇ ਫਸਦਾ ਤਾਂ ਗਰੀਬ ਫਸਦਾ।
ਸਹੀ ਹੈ। ਹੂੰ। ਹੂੰ।
ਸਾਡੇ ਨਹੀਂ ਵੈਸੇ ਜੰਗਲਾਤ ਮਹਿਕਮੇ ਨੇ ਹਜੇ ਹਾਲਤ ਹੀ ਕਹੇ ਜਿਹਾ ਕੰਮ ਕਰੇ ਵੀ ਜੇ ਫਸਦਾ ਤਾਂ ਡਰੇਨ ਤੇ ਗਰੀਬ ਹੀ ਫਸਦਾ।
ਅੱਛਾ।
ਜੇ ਦਰਖਤ ਵੱਢੇ ਜਾਂਦੇ ਆ ਮੁੱਢਾਂ ਦੇ ਵਿੱਚੋਂ, ਉਹ ਵੱਡੇ ਟਰੈਕਟਰ ਬਿਨਾਂ ਨਹੀਂ ਆਉਂਦੇ, ਠੀਕ ਹੈ ਨਾ, ਹੱਥੇ ਬਿਨਾਂ ਨਹੀਂ ਉਹ ਵੱਢੇ ਜਾਂਦੇ।
ਹੂੰ। ਹਾਂ, ਨਹੀਂ ਜੀ।
ਸਾਡੇ ਇੰਨੀਆਂ ਭਾਰੀਆਂ ਦੇਸੀ ਕਿੱਕਰਾਂ ਸੀਗੀਆਂ, ਇੱਥੇ ਤਾਂ ਹੱਥ ਤੇ ਹੱਥ ਮਾਰ ਕੇ ਬੰਦਾ ਲੰਘ ਜੇ, ਬੰਦਾ ਥਿਆਉਂਦਾ ਨਹੀਂ ਸੀ।
ਹੂੰ।
ਉਹ ਕਲਫੂ ਵੇਲੇ ਚੱਕੀਆਂ ਗਈਆਂ ਸਰ, ਉਹ ਟਰੈਕਟਰਾਂ ਨਾਲ ਖਤਮ ਹੋਈ ਆ ਡਰੇਨ।
ਅੱਛਾ। ਹੂੰ।
ਉਹ ਵੀ ਨਾਲ ਮਿਲ ਕੇ ਮਿਲ ਕੇ ਟੀਕੇ ਲੱਗੇ ਆ, ਇਕੱਲੇ ਦੀ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਕਿਸੇ ਦੇ ਦਾਤਨ ਵੀ ਤੋੜ ਲੈ।
ਹੂੰ। ਠੀਕ ਹੈ ਜੀ। ਦੁੱਧ ਤੋਂ ਤਾਂ ਕੋਈ ਕਮਾਈ ਨਹੀਂ ਬੱਕਰੀਆਂ 'ਚ ਜੀ ਆਪਾਂ।
ਨਹੀਂ ਦੁੱਧ ਦੇ ਵਿੱਚ ਆਏ ਆ ਯਾਰ ਵੀ ਫਰਜ਼ ਕਰ ਅਸੀਂ ਆ, ਸਾਡੇ ਕੋਲੇ ਕੋਈ ਬੰਦਾ ਆ ਜੇ, ਅਸੀਂ ਨਾ ਤਾਂ ਅਸੀਂ ਪੈਸੇ ਲੈਣੇ ਆ, ਸਿੱਲਾਂ ਵਾਲਾ ਕੋਈ ਆਈ ਜਾਵੇ ਸਾਡੇ ਨਾਲ ਕੋਈ ਲੱਲਾ ਕੱਖਾ।
ਹੂੰ। ਆ ਜਿਵੇਂ ਹੁਣ ਤੁਸੀਂ ਪਿੰਡ 'ਚ ਬੱਕਰੀਆਂ ਚਾਰੀ ਜਾਂਦੇ ਹੋ, ਦੋ ਪੈਸੇ ਮੰਗਦਾ ਬੰਦਾ ਸੋਹਣਾ ਵੀ ਨਹੀਂ ਲੱਗਦਾ, ਹਨਾ।
ਹਾਂ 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 ਨਾ, ਸਾਡਾ ਪਹਿਲਾਂ ਤੋਂ ਕਿੱਤਾ ਹੀ ਇਹ ਹੈ ਯਾਰ
ਠੀਕ।
ਬਾਈ ਜੀ, ਇਹ ਉਹ ਭਲਾ ਵੀ ਬਹੁਤ ਕਰਦੇ ਆ, ਐ ਨਹੀਂ ਕੋਈ ਗੱਲ, ਕੋਈ ਆ ਜੇ ਕਿਸੇ ਤੋਂ ਪੈਸਾ ਨਹੀਂ ਲੈਂਦਾ, ਐ ਕੋਈ ਦਵਾਈ ਪੀਣ ਆ ਜੇ ਕੁਛ ਵੀ, ਕਿਤੇ ਕਿਸੇ ਤੋਂ ਪੈਸਾ ਨਹੀਂ ਲੈਂਦੇ।
ਹੂੰ। ਅੱਛਾ। ਠੀਕ ਹੈ ਬਾਈ। ਬਾਈ
ਪੰਦਰਾਂ ਪੰਦਰਾਂ ਪਰਸੈਂਟ ਵਾਲੇ ਬੰਦੇ ਜਿਹੜੇ ਦਿਲ ਕੰਮ ਕਰਦੇ ਉਹ ਵੀ ਇਹਨੇ ਬਚਾਏ ਆ, ਅੱਜ ਵੀ ਉਹ ਇੱਥੇ ਰਹਿ ਰਹੇ ਆ।
ਹੂੰ, ਅਸੀਂ ਦੇਖ ਕੇ ਆਏ ਹਾਂ ਬਈ, ਹਾਂ ਮਾਤਾ ਨੂੰ ਮਿਲ ਕੇ ਆਏ ਹਾਂ ਪਰਿਵਾਰ ਨੂੰ।
ਹਾਂਜੀ।
ਅ, ਬਾਈ ਆਪਾਂ ਚਲੋ ਵੀਡੀਓ ਦੀ ਸਮਾਪਤੀ ਕਰੀਏ ਹਨਾ। ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਤੁਸੀਂ ਬੱਕਰੀਆਂ ਚਾਰੀ ਜਾਂਦੇ ਹੋ, ਜਾਂ ਮੰਨ ਲਓ ਬੰਦੇ ਬਹੁਤ ਤਿਆਰ ਕਰਦੇ ਆ, ਖੁਰਾਕ ਬਹੁਤ ਪਾਈ ਜਾਂਦੇ ਆ, ਜ਼ੋਰ ਲਾਈ ਜਾਂਦੇ ਆ, ਪਰ ਉਹਨਾਂ ਕੋਲੇ ਜਾਨਵਰ ਹੀ ਚੰਗਾ ਨਹੀਂ ਆਉਂਦਾ। ਸਾਲ ਸਾਲ ਦੋ ਦੋ ਸਾਲ ਮੱਥਾ ਮਾਰ ਕੇ ਬੰਦਾ ਆਖਰ ਨੂੰ ਛੱਡ ਜਾਂਦਾ ਵੀ ਯਾਰ ਸਾਡੇ ਕੋਲੇ ਤਾਂ ਜਾਨਵਰ ਤਿਆਰ ਨਹੀਂ ਹੁੰਦੇ। ਜਿਹੜਾ ਜਾਨਵਰ ਚੰਗਾ ਤਿਆਰ ਹੋਣਾ ਉਹਦੇ 'ਚ ਬਰੀਡ ਦਾ ਰੋਲ ਹੁੰਦਾ ਜਾਂ ਸਾਂਭ ਸੰਭਾਈ ਦਾ ਹੁੰਦਾ ਬਈ?
ਬਰੀਡ ਦਾ। ਹੁਣ ਜਿਹੜੇ ਬੱਚੇ ਦੀ ਬੱਤੀ ਇੰਚ ਮਾਂ ਹੈ ਤੇ ਸੱਤੀ ਇੰਚ ਬੱਕਰਾ ਹੈ, ਉਹਨੂੰ ਕਿਵੇਂ ਉਹ ਕਹਿਣਗੇ ਅਸੀਂ ਬਿਆਲੀ ਇੰਚ ਕਰ ਦਿਆਂਗੇ?
ਹੂੰ। ਹੂੰ।
ਰੌਲਾ ਤਾਂ ਨਸਲ ਦਾ ਹੈ।
ਅੱਜ ਕੱਲ ਕੰਪਨੀਆਂ ਵੀ ਬਹੁਤ ਆ ਗਈਆਂ ਨੇ ਵੀ ਆਹ ਦਵਾਈ ਪਾਓ, ਹੱਡੀ ਵੱਧਦੀ ਇਹਦੇ ਨਾਲ, ਕੱਦ ਵਧੂਗਾ, ਹਾਈਟ।
ਤੇ ਇਹਨਾਂ ਨੇ ਬੰਦੇ ਕਿੰਨੇ ਕੁ ਪੁਲਿਸ 'ਚ ਭਰਤੀ ਕਰਾਤੇ ਕੱਦ ਵਧਾ ਵਧਾ ਕੇ।
ਹਾਂ, ਸਹੀ ਹੈ ਜੀ।
ਇਹ ਜਿਹੜੇ ਕੰਪਨੀਆਂ ਵਾਲੇ ਉਹਨਾਂ ਦੇ ਜਵਾਕ ਜਾ ਕੇ ਦੇਖਣਗੇ ਕਿੱਡੇ ਕਿੱਡੇ ਕੁ।
ਹੂੰ।
ਹੈ। ਗੰਗਾ ਨਗਰ ਦੀ ਗਾਜਰਾਂ ਜਿਹੜੇ ਜਿਹੜੇ ਜਵਾਕ ਇਹਨਾਂ ਦੇ ਜਿੰਨੇ ਮੈਡੀਕਲ ਵਾਲੇ ਧਾ ਧਾ ਲੱਗ ਜਾਂਦੇ ਤੜਕੇ ਤੋਂ, ਕੱਦ ਵਧਾਉਣ ਵਾਲੀਆਂ, ਕੱਦ ਵਧਾਉਣ ਵਾਲੀਆਂ।
ਹਾਂ, ਸਹੀ ਹੈ। ਵੇਟ ਵੀ ਮੰਨ ਲਓ ਜਿਹੜਾ ਬਰੀਡ ਨਾਲ ਹੀ ਬਣਨਾ ਹਨਾ, ਬੱਕਰਾ ਕੋਈ ਤਿਆਰ।
ਵੇਟ ਤਾਂ ਬਰੀਡ ਨਾਲ ਹੀ ਬਣਦਾ। ਹੁਣ ਫਰਜ਼ ਕਰ ਯਾਰ ਜਾਨਵਰ ਪੰਜਾਹ ਇੰਚ ਹੋ ਗਿਆ ਤੇ ਕੱਦ ਹੁਣ ਤੂੰ ਉਹਦਾ ਤੇ ਇਹਦੇ ਤੇ ਦੇਖ ਲੈ, ਬੱਕਰੀਆਂ ਜਿਹੜੀਆਂ ਜਿੰਨੀਆਂ ਭਾਰੀਆਂ ਦੂਜੀਆਂ ਨਾਲੋਂ ਭਾਰੀਆਂ।
ਹੂੰ
ਹੁਣ ਆਪਾਂ ਉਹਨਾਂ ਗੱਲ ਤੈਨੂੰ ਮੈਂ ਕਰੀ ਸੀ ਵੀ ਇਹ ਦੱਸ ਸਕਦੇ ਆ ਵੀ ਖੁਰਨੀਆਂ ਕਦੋਂ ਬਣਾਈਆਂ।
ਹੂੰ
ਆਹ ਸਾਨੂੰ ਚੱਕਦਾ ਰਿਹਾ ਬੰਦਾ, ਇਹ ਸਾਡੇ ਪਿਓ ਨਾਲ ਵੀ ਬੱਕਰੀਆਂ ਚਾਰਦੇ ਰਿਹਾ, ਸਾਡੇ ਦਾਦੇ ਨਾਲ ਵੀ।
ਅੱਛਾ
ਇਹ ਤੋਂ ਹੀ ਪੁੱਛ ਲੈ ਵੀ ਤੇਰੇ ਸਾਹਮਣੇ ਸਭ ਤੋਂ ਪਹਿਲਾਂ ਪੱਲੀ ਕਿੱਥੇ ਲੱਗੀ, ਖੁਰਨੀਆਂ ਕਿੱਥੇ ਦੇਖੀਆਂ ਤੂੰ, ਤੇ ਪੱਠੇ ਪਾਉਂਦੇ ਕੌਣ ਵੇਖੇ ਆ ਪਹਿਲਾਂ?
ਅੱਛਾ। ਆ ਕੀ ਨਾਮ ਬਾਪੂ ਜੀ ਆਪਣਾ ਜੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਕਿੰਨੇ ਸਾਲ ਹੋ ਗਏ ਇਸ ਕੰਮ 'ਚ?
ਮੈਨੂੰ ਤਾਂ ਜੀ ਬਹੁਤ ਸਾਲ ਹੋ ਗਏ, ਹੁਣ ਵੀ ਯਾਦ ਚੇਤੇ ਨਹੀਂ ਵੀ ਕਿੰਨੇ ਕੁ ਹੋ ਗਏ।
ਠੀਕ ਹੈ। ਸ਼ੁਰੂ ਤੋਂ ਬੱਕਰੀਆਂ ਹੀ ਚਾਰੀਆਂ?
ਸ਼ੁਰੂ 'ਚੋਂ ਬੱਕਰੀਆਂ।
ਉਦੋਂ ਦੇ ਕੰਮ 'ਚ ਤੇ ਹੁਣ ਦੇ ਕੰਮ 'ਚ ਕੀ ਫਰਕ ਦੇਖਿਆ ਹੈਗਾ?
ਉਦੋਂ ਦੇ ਕੰਮ 'ਚ ਤੇ ਹੁਣ ਦੇ ਫ- ਕੰਮ 'ਚ ਬਹੁਤ ਫਰਕ ਹੈ।
ਅੱਛਾ।
ਹੁਣ ਆਇਆ ਵੀ ਉਦੋਂ ਮਾਲ ਸਸਤਾ ਸੀ, ਜੂਹਾਂ ਖੁੱਲ੍ਹੀਆਂ ਸੀ, ਮਾਲ ਠੀਕ ਰਹਿੰਦੇ ਸੀ, ਕੋਈ ਪੱਠੇ ਵੀ ਨਹੀਂ ਪਾਉਂਦਾ ਸੀ ਉਦੋਂ।
ਹੂੰ ਹੂੰ ਅੱਛਾ।
ਪੱਠੇ ਵੀ ਉਹੀ ਪਾਉਂਦਾ ਸੀ ਜਿਹਦੇ ਕੋਲੇ ਆ ਜਾਂਦੇ ਸੀ।
ਠੀਕ ਹੈ।
ਖੁਰਨੀ ਬਣਾਈ ਆ ਇਹਦੇ ਦਾਦਾ ਨੇ, ਬੂਟੇ ਖਾਨ ਨੇ ਪਹਿਲੋਂ ਪਹਿਲ।
ਠੀਕ ਹੈ। ਅੱਛਾ।
ਪਝੱਤਰ ਚ ਅਸੀਂ ਪੱਠੇ ਖੁਰਨੀਆਂ ਚ ਪਾਉਂਦੇ ਸੀ, ਉੱਨੀ ਸੌ ਪਝੱਤਰ ਚ।
ਉੱਨੀ ਸੌ ਪਝੱਤਰ 'ਚ।
ਹਾਂ, ਇਹ ਲੱਲੀਆਂ ਸੱਲੀਆਂ ਹੁਣ ਲਿਆਉਣ ਲੱਗੀਆਂ ਖੁਰਨੀਆਂ।
ਅੱਛਾ।
ਤੇ ਪੱਲੀ ਵੀ ਇਹਦੇ ਦਾਦੇ ਨੇ ਤਿਆਰ ਕੀਤੀ ਸੀਗੀ, ਟਰੱਕ ਦੀ ਟੂਬ ਦੀ,
ਅੱਛਾ। ਜਦੋਂ ਆਪਣੇ ਇਧਰ ਇਲਾਕੇ ਜਿਵੇਂ ਤੁਸੀਂ ਮਾਲ ਰੱਖਦੇ ਪਹਿਲਾਂ
ਪਹਿਲੋਂ ਪਹਿਲ।
ਹਾਂ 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 ਇਹ ਤਾਂ ਘਰੇ ਮੈਂ ਤੈਨੂੰ ਦੱਸਣੀ ਭੁੱਲ ਗਿਆ ਵੀ ਠੀਕ ਹੈ, ਸਾਡੇ ਤੇ ਵਕਤ ਵੀ ਪਿਆ, ਸਨ ਸੰਤਾਲੀ ਵੇਲੇ ਲੁੱਟ ਫੁੱਟ ਹੋ ਗਈ, ਸਾਡਾ ਸੌਦਾ ਪੱਤਾ ਨੱਪਿਆ ਗਿਆ ਸਾਰਾ।
ਦਾਦਾ ਤੁਹਾਡਾ। ਅੱਛਾ। ਹੂੰ
ਪਰ ਇੱਥੇ ਸਾਡੇ ਜਿਨ੍ਹਾਂ ਦੇ ਮੇਰਾ ਦਾਦਾ ਸੀਰੀ ਲੱਗਦਾ ਰਿਹਾ, ਉਹਨਾਂ ਨੇ ਤਾਂ ਜਿਹੜੇ ਰੁਪਈਏ ਦੇ ਪੰਜਾਹ ਗਦਾਮ ਆਉਂਦੇ ਸੀ ਉਹ ਲੱਗੇ ਹੁੰਦੇ ਸੀ ਸਾਰੇ ਟੱਬਰ ਦੇ।
ਹਾਂਜੀ।
ਤੇ ਮੇਰਾ ਦਾਦਾ ਜਿੰਨਾ ਚਿਰ ਜਿਉਂਦਾ ਰਿਹਾ ਉਹਦੇ ਗਦਾਮ ਸਿਉਣੇ ਦੀ ਰਹੇ।
ਹਾਂ। ਅੱਛਾ। ਕੀ ਨਾਮ ਸੀ ਉਹਨਾਂ ਦਾ ਜੀ?
ਖਾਨਦਾਨ ਦਾ ਇੰਨਾ ਫਰਕ ਹੁੰਦਾ ਹੈ।
ਨਾਮ ਕੀ ਸੀ ਉਹਨਾਂ ਦਾ?
ਬੂਟਾ ਖਾਨ।
ਬੂਟਾ ਖਾਨ।
ਬੂਟਾ ਖਾਨ।
ਹਾਂ, ਆਮ ਜਿਹੜੇ ਉਦੋਂ ਪੁਰਾਣੇ ਬੰਦੇ ਸੀ ਨਾ, ਜਿਵੇਂ ਭਾਈ ਰੂਪੀ ਦਾ ਨਿਆਜ ਹੈ, ਗਾਂ ਬਖਤਗੜ੍ਹ ਵਾਲੇ ਆ ਗਏ, ਚੁੰਗਾ ਵਾਲੇ ਆ ਗਏ, ਭਦੌੜ ਵਾਲੇ, ਉਹ ਖੁਸ਼ੀ ਆ ਗਿਆ ਮੇਰਾ ਚਾਚਾ ਘਾਲਾ, ਗਾਂ ਉਹਨਾਂ ਦਾ ਮੁੰਡਾ।
ਠੀਕ ਹੈ ਜੀ। ਬਾਪ ਹੂੰ ਹੂੰ ਹਾਂਜੀ ਹਾਂਜੀ।
ਉਦੋਂ ਇਹ ਆਪ ਇਸਮੇ ਗੱਲਾਂ ਕਰਦੇ ਹੁੰਦੇ ਸੀ, ਮਾਲ ਚਾਰ ਗਿਆ ਦੌੜੀ ਖੰਨੇ ਦਾ ਬੂਟਾ ਤੇ ਲੋਕੀ ਹੁਣ ਧੰਦ ਪਿੱਟਦੇ।
ਤੰਦ ਪੇਟ ਦੇ।
ਹਾਂ, ਉਹਦੇ ਨਾਲ ਦੇ ਜਾਨਵਰ ਨਾ ਤਾਂ ਰੱਖੇ ਗਏ ਆ ਤੇ ਨਾ ਉਵੇਂ ਸੈੱਟ ਕਰੀਆਂ ਕਿਸੇ ਨੇ।
ਅੱਛਾ। ਠੀਕ ਹੈ ਜੀ। ਅ, ਬਾਈ ਜੀ, ਜਿਵੇਂ ਆਪਣੇ ਹੁਣ ਲੋਕ ਕਹਿ ਦਿੰਦੇ ਆ, ਆਮ ਹੀ ਗੱਲਾਂ ਸੁਣੀਆਂ ਪੁਰਾਣੇ ਬੰਦਿਆਂ ਤੋਂ ਵੀ ਜਿਹੜੀਆਂ ਪਹਿਲਾਂ ਬੱਕਰੀਆਂ ਸੀ ਅੰਮ੍ਰਿਤਸਰੀ, ਉਹ ਜੀ ਹੁਣ ਬੱਕਰੀ ਨਹੀਂ ਦੇਖੀ ਕਿਤੇ।
ਹੂੰ
ਪਹਿਲਾਂ ਬੱਕਰੀਆਂ ਕਿਵੇਂ ਹੁੰਦੀਆਂ ਸੀ, ਉਹ ਕਿਹੋ ਜਿਹੀਆਂ ਸੀ?
ਨਹੀਂ ਹੈ ਨਹੀਂ, ਨਹੀਂ ਹੈ ਨਹੀਂ ਗੀ। ਪਹਿਲਾਂ ਬੱਕਰੀਆਂ ਸੀਗੀ, ਬਹੁਤ ਵਧੀਆ ਸੀਗੀਆਂ ਬੱਕਰੀਆਂ ਉਦੋਂ, ਮਲੇ ਕਰੀਰ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਹੋਰ ਬੂਝਾ ਹੈ, ਉਹ ਚੀਜ਼ ਬਹੁਤ ਜ਼ਿਆਦਾ ਸੀਗੀ।
ਅੱਛਾ। ਹੂੰ ਹਾਂ। ਅੱਛਾ।
ਹੁਣ ਤਾਂ ਵੇਖਣ ਨੂੰ ਹੈ ਨਹੀਂ।
ਨਹੀਂ, ਬੱਕਰੀਆਂ ਦਾ ਪਹਿਲਾਂ ਕੱਦ ਕਾਠ ਜ਼ਿਆਦੇ ਸੀ ਜਾਂ ਦੁ- ਅੱਛਾ।
ਕੰਗੋ ਦੀ ਕਟੋਰੀ, ਕੰਗੋ ਦੀ ਕਟੋਰੀ, ਕੱਦ ਕਾਠ ਤੇ ਦੂਧ ਜਾਈ ਜਾਂਦੀ ਸੀ ਉਹਨੇ ਬੱਕਰੀਆਂ ਦੇ।
ਅੱਛਾ, ਦੁੱਧ ਨੂੰ।
ਦੁੱਧ ਨੂੰ ਵੀ ਬਹੁਤ ਸੀਗਾ ਦੁੱਧ, ਦੁੱਧ ਦੀ ਪਤੀਲੀਆਂ ਭਰ ਭਰ ਲੈਂਦੇ ਖੇਤੋਂ, ਦੁੱਧ ਘਰੇ ਆ ਕੇ ਪੀਤਾ ਨਹੀਂ ਸਾਤੋਂ।
ਠੀਕ ਹੈ। ਅੱਛਾ। ਉਹ ਨਸਲ ਫਿਰ ਗਈ ਕਿਵੇਂ ਪੰਜਾਬ ਚੋਂ, ਖਤਮ ਕਿਵੇਂ ਹੋਈ? ਹੁਣ ਕਾਹ ਤੋਂ ਹੈ ਨਹੀਂ ਉਹ 'ਚ?
ਪੰਜਾਬ ਜੀ ਵੇਖੋ ਜੀ, ਪਹਿਲਾਂ ਇਹਦੇ ਦਾਦਾ ਕੋਲ ਜਿਹੜਾ ਭੇਡਾਂ ਸੀਗੀਆਂ, ਉਹ ਇੱਕੇ ਦਮ ਹੋਇਆ ਸੂਣੋਂ ਹੀ ਹਟ ਗਈਆਂ।
ਹੂੰ ਅੱਛਾ।
ਜਦੋਂ ਸੂਣੋਂ ਹਟ ਗਈਆਂ ਤਾਂ ਉਹਨਾਂ ਚੱਕ ਕੇ ਉਹ ਵੇਚਤੀਆਂ।
ਹੂੰ
ਫਿਰ ਇਹਦਾ ਪਿਤਾ ਜੀ ਚਾਰਦੇ ਬੱਕਰੀਆਂ,
ਅੱਛਾ।
ਉਹ ਬੱਕਰੀਆਂ ਮੁੜ ਕੇ ਛੱਡ ਗਿਆ।
ਹੂੰ।
ਇਹਨਾਂ ਨੇ ਕੁਛ ਚਿਰ ਰੱਖੀਆਂ, ਮੁੜ ਕੇ ਇਹਨਾਂ ਨੇ ਵੇਚਤੀਆਂ।
ਅੱਛਾ।
ਫਿਰ ਨਵੇਂ ਸਿਰੇ ਇਹਨਾਂ ਨੇ ਬਣਾਈਆਂ ਫਿਰ ਆਹ ਬੱਕਰੀਆਂ।
ਹਾਂ,
ਉਹ ਇਸੇ ਕਰਕੇ ਆਈ ਬਸ ਨਾ ਉਹ ਚੱਲਿਆ ਗਿਆ।
ਜਿਵੇਂ ਬਾਈ ਤੁਸੀਂ ਬਖਤਗੜ੍ਹਾਂ ਦਾ ਨਾਂ ਲਿਆ ਹਨਾ,
ਜਿਵੇਂ ਜਿਵੇਂ
ਹੂੰ
ਉਹ ਬੰਦੇ ਰੱਖੀ ਬੈਠੇ ਹਨਾ ਪੁਰਾਣੀਆਂ, ਹਜੇ ਅਸਲਾ ਉਹਨਾਂ ਕੋਲੇ ਤੁਰਿਆ ਆਉਂਦਾ ਹੁਣ।
ਨਹੀਂ, ਉਹ ਵੀ ਪੈਸੇ ਪਿੱਛੇ ਪੈ ਗਏ ਨਾ, ਫਰਜ਼ ਕਰ ਵੀ ਦਸ ਬਾਹਰੋਂ ਲਾ ਕੇ ਛੱਡਤੀਆਂ, ਦੋ ਆਪਦੀਆਂ ਵਿੱਚ ਦੇਤੀਆਂ, ਠੀਕ ਹੈ ਨਾ।
ਹਾਂ,
ਇਹ ਗੇਮਾਂ 'ਚ ਹਿੱਲ ਚੁੱਲ ਹੋ ਚੁੱਕੀ,
ਸਹੀ ਹੈ। ਹੂੰ
ਬਾਕੀ ਆ ਜਿਵੇਂ ਜਿਵੇਂ ਰੁੱਤ ਬਦਲੀ ਗਈ,
ਇਹ ਰੀਜਨਲ ਗੇਮਾਂ ਰਹੀਆਂ ਨਹੀਂ ਗਈਆਂ।
ਹੂੰ
ਉਵੇਂ ਉਵੇਂ ਜਾਨਵਰ ਵੀ ਬਦਲਦੇ ਗਏ, ਬੰਦੇ ਵੀ ਬਦਲਦੇ ਗਏ, ਹੈਂ,
ਹੂੰ ਢੰਗ ਤਰੀਕੇ ਸਾਰੇ ਹੀ ਬਦਲ ਗਏ।
ਯਾਰ
ਹਾਂ
ਸਭ ਬਦਲ ਗਏ।
ਪਹਿਲਾਂ ਵਾਲੀਆਂ ਬੱਕਰੀਆਂ ਦਾ ਇੰਨਾ ਫਰਕ ਸੀ, ਕਰੀਰ 'ਚ ਜਾਂ ਮਲੇ 'ਚ ਸਿਰ ਡਾ ਕੇ ਖੜ ਜਾਂਦੀ, ਜਿੰਨਾ ਮਰਜ਼ੀ ਮੀਂਹ ਪਈ ਜਾਂਦਾ ਬੱਕਰੀ ਭੱਜਦੀ ਨਹੀਂ ਸੀ।
ਹਾਂ,
ਹਾਂ
ਔਰ ਚਾਰ ਕਣੀਆਂ ਨੇ ਡਿੱਗਣ ਦਿੰਦੀਆਂ, ਸੜਕ ਤੇ ਹੋਣਗੀਆਂ ਹੋਰ।
ਸੜਕ ਤੇ ਹੁੰਦੇ
ਹਾਂ
ਇਹ ਜਿੰਨੇ ਜਿੰਨੇ ਲੋਕ ਕਮਜ਼ੋਰ ਹੋਏ ਆ, ਨਾਲ ਇਹ ਵੀ ਕਮਜ਼ੋਰ ਹੋਈਆਂ। ਇਹਨਾਂ ਦੀ ਖੁਰਾਕ ਨਹੀਂ ਰਹੀ, ਜੰਡ ਨਹੀਂ ਰਹੇ, ਮਲੇ ਨਹੀਂ ਰਹੇ, ਕਰੀਰ ਨਹੀਂ ਰਹੇ, ਟਿੱਬੇ ਨਹੀਂ ਰਹੇ,
ਜਾਨਵਰ ਵੀ। ਹੂੰ ਸਹੀ ਹੈ।
ਛੋਲੇ ਗਵਾਰੇ ਲੋਕ ਬੀਜਣੋਂ ਹਟ ਗਏ
ਠੀਕ ਹੈ ਨਾ। ਤੇ ਉਦੋਂ ਦੁੱਧ ਇਸੇ ਕਰਕੇ ਜ਼ਿਆਦਾ ਸੀ ਨਾ ਵੀ ਛੋਲੇ ਗਵਾਰੇ ਇਹੋ ਜਿਹਾ ਨਿੱਕ ਸੁੱਕ ਦਾਣਿਆਂ ਵਾਲਾ ਸੀ ਜ਼ਿਆਦੇ।
ਹੂੰ
ਸੀ ਵਾਲਾ ਉਦੋਂ।
ਠੀਕ ਹੈ। ਆ ਜਿਵੇਂ ਛੋਲੇ ਵੱਢ ਲਏ, ਕਿਵੇਂ ਟਾਟਾਂ ਡਿੱਗ ਪਈਆਂ, ਉਹ ਖਾਈ ਜਾਂਦੀਆਂ ਬੱਕਰੀਆਂ, ਗਵਾਰੇ ਦੀਆਂ
ਹਾਂ, ਜਦੋਂ ਹਵਾ ਵਗਦੀ ਫੇਰ ਨਿਕਲ ਆਉਂਦੀਆਂ।
ਕਣਕ ਸੀਗੇ, ਕਣਕ ਹੱਥੀਂ ਵੱਢਦੇ ਸੀਗੇ, ਬੱਲੀਆਂ ਡਿੱਗੀ ਜਾਂਦੀਆਂ, ਉਹਨਾਂ ਦੇ ਗੱਡੇ ਭਰਨ ਲਾਂਗੇ ਦੇ।
ਗਵਾਰੇ ਦੀਆਂ ਫਗਲੀਆਂ ਚੁਗੀ ਜਾਂਦੀਆਂ। ਹੂੰ ਹੁਣ ਤਾਂ ਚੁਗਣਾ ਨੂੰ ਵੱਲੀ ਨਹੀਂ ਥਾਉਂਦੀ ਫਾਂ ਚ।
ਹੁਣ ਤਾਂ ਨਾ
ਆਉਂਦੀ ਨਹੀਂ, ਮਸ਼ੀਨਾਂ ਛੱਡਦੀਆਂ ਕੁਛ।
ਨਹੀਂ, ਹੁਣ ਤਾਂ ਪੰਦਰਾਂ ਦਿਨ ਹੈ ਯਾਰ ਬਾਈ, ਕਣਕ ਦਾ ਸੀਜ਼ਨ ਪੰਦਰਾਂ ਦਿਨਾਂ, ਫਿਰ ਤੂੜੀ ਬਣ ਜਾਣੀ ਹੈ।
ਹੂੰ ਹਾਂ
ਚੱਲ ਅੱਗਾਂ ਤੇ ਜੇ ਕੰਟਰੋਲ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਲੱਦ ਦੇਣੀ ਆ, ਰੂਟਾਵੇਟਰ ਆ ਗਏ, ਠੀਕ ਹੈ ਨਾ।
ਹੂੰ
ਹੁਣ ਤਾਂ ਸਾਰੇ ਪਾਸੋਂ ਪੈਸਾ ਸਣਕਣਿਆ ਸਣਕਣਾ ਪੈਸੇ ਵਾਲੇ ਦਾ ਬਸ, ਜਿੱਥੇ ਮਰਜ਼ੀ ਵੀ ਜਾਵੇ।
ਹੂੰ
ਅੱਧਾ ਅੱਧਾ ਮਾਲਾ ਲੋਕ ਬੋਦੀ ਛੱਡਦੇ ਸੀਗੇ, ਲੈ ਚਾਰ ਲੋਕ ਜਾਂ ਲਾਂਗਾ ਨੂੰ ਕਹਿੰਦੇ ਲੈ ਜਾਓ ਵੱਢ ਕੇ।
ਹੂੰ ਜਿਵੇਂ ਆਪਾਂ ਗੱਲ ਕੀਤੀ ਵੀ ਟਾਈਮ ਲੱਗਦਾ ਨਸਲ ਤਿਆਰ ਕਰਨ ਤੇ, ਹੁਣ ਖਰਚੇ ਹੀ ਬੰਦਿਆਂ ਦੇ ਇੰਨੇ ਹੋ ਗਏ, ਮਾਲ ਵਾਲਾ ਬੰਦਾ ਵੀ ਕਿੰਨਾ ਚਿਰ ਸਬਰ ਰੱਖ ਲੂ ਵੀ ਹਨਾ, ਵੇਚਣਾ ਪੈਂਦਾ ਹੀ ਆ।
ਹਾਂ, ਆਹ ਮੁੰਡੇ ਨੇ ਹੁਣ ਆਹ ਮੁੰਡੇ ਨੇ ਪੀਲਾਂ ਵੇਖੀਆਂ ਨਹੀਂ, ਇਹ ਆਉਣ ਵਾਲੀ ਪੀੜ੍ਹੀ ਨੂੰ ਕੀ ਦੱਸਣੀ ਸੀ ਪੀਲਾਂ ਵੇਖੀਆਂ, ਇਹ ਅਸੀਂ ਖਾਧੀਆਂ
ਹੂੰ ਹਾਂ, ਨਹੀਂ ਦੇਖੀ। ਹੂੰ
ਕਹਾਂ ਚੱਲਣ ਕੀ ਪੀਲਾਂ ਅਸੀਂ ਖਾਧੀਆਂ।
ਬਣਾ ਤਾਂ ਪਹਿਲਾਂ ਵਧਿਆ ਪਤਾ ਹੀ ਨਹੀਂ।
ਹਾਂ।
ਦੂਜੀ ਗੱਲ ਇਹ ਵੀ ਸਾਡੇ ਪਿੰਡ ਦਾ ਬਾਹਲਾ ਫਰਕ, ਅਸੀਂ ਲੋਕਾਂ ਦਾ ਖਾ ਕੇ ਹਰਾਮ ਕਰਕੇ ਸਾਡੇ ਪਿੰਡ ਦੀ ਉਹ ਕਿਹੜੀ ਮੋਟਰ ਹੈ ਜਿੱਥੇ ਅਸੀਂ ਨਹੀਂ ਚਾਹ ਕਰੀ ਹੋਣੀ।
ਅੱਛਾ। ਹੂੰ
ਸਾਡੀ ਸਾਢੇ ਚਾਰ ਹਜ਼ਾਰ ਕਿੱਲਾ ਜੂ ਹੈ, ਠੀਕ ਹੈ ਨਾ।
ਹੂੰ
ਤੇ ਨਾ ਸਾਨੂੰ ਕਦੇ ਕਿਸੇ ਨੇ ਲੜਕਰਾ ਮਾਰਿਆ, ਨਾ ਸਾਨੂੰ ਕਦੇ ਕਿਸੇ ਨੇ ਕੁਛ ਆਖਿਆ।
ਮਾਲ ਵਾਲਾ ਬੰਦਾ ਤਾਂ ਪਿੰਡ ਦੇ ਸਿਰ ਤੇ ਹੀ ਆ ਬਈ ਹਨਾ, ਜਿੰਨਾ ਪਿੰਡ ਚੰਗਾ ਉਨਾ ਹੀ ਮਾਲ ਚੰਗਾ।
ਹਾਂ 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 ਹਾਂ। ਤੇ ਦੂਜੀ ਗੱਲ ਇਹ ਹੈ ਵੀ ਤਕਰੀਬਨ ਹੀ ਸਾਡੇ ਪਿੰਡ 'ਚ ਕੋਈ ਮੁੰਡਾ ਬਚਿਆ ਹੋਣਾ ਜਿਹੜੇ ਨੇ ਸਾਡੇ ਨਾਲ ਬਹਿ ਕੇ ਨਹੀਂ ਚਾਹ ਪੀਤੀ ਆਪਦੀ ਮੋਟਰ,
ਅੱਛਾ। ਹੂੰ
ਸਹੀ ਗੱਲ ਹੈ। ਚਿਹਰੇ ਦੀ ਲਾਲੀ ਵੀ ਦੇਖ ਲਓ।
ਠੀਕ ਹੈ ਨਾ।
ਹੂੰ ਹੂੰ ਸਹੀ ਗੱਲ ਆ।
ਤੇ ਸਾਡੇ ਲਿੰਕ ਆਪਦੇ ਭੈਣਾਂ ਭਰਾਵਾਂ ਵਾਲੇ ਆ ਸਾਰਿਆਂ ਦੇ ਨਾਲ, ਦੁੱਖ ਦੇ ਸੁੱਖ ਦੇ। ਭਲਾ ਸਾਡੀ ਪਿੰਡ 'ਚ ਘੱਟ ਗਿਣਤੀ ਹੈ, ਪਰ ਦੁੱਖ ਦੇ ਸੁੱਖ ਦੇ ਸਾਡੇ ਲੋਕ ਆਪਦੇ ਭੈਣਾਂ ਭਰਾਵਾਂ ਵਾਂਗੂ ਆਉਂਦੇ।
ਹਾਂ, ਸਹੀ ਹੈ ਜੀ। ਠੀਕ ਆ ਬਾਈ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਦੱਸੀਆਂ ਹਨਾ, ਕੀਮਤੀ ਜਾਣਕਾਰੀ ਦਿੱਤੀ। ਸਾਰੇ ਭਰਾਵਾਂ ਦਾ ਬਾਈ ਧੰਨਵਾਦ। ਤੇ ਦੋਸਤੋ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਕੰਮ ਦੀ ਗੱਲ ਪੁੱਛਣੀ ਆ ਤਾਂ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਕੋਈ ਜਾਨਵਰ ਲੈਣਾ, ਜਾਨਵਰ ਬਾਰੇ ਪੁੱਛਣਾ, ਦਵਾਈ ਬਾਰੇ ਪੁੱਛਣਾ ਤਾਂ ਕੰਮ ਵਾਲਾ ਬੰਦਾ ਹੀ ਫੋਨ ਕਰੇ ਹਨਾ ਬਾਈ।
ਹਾਂ ਹਾਂ ਹਾਂ, ਠੀਕ ਹੈ ਵੀਰੇ।
ਹਾਂ, ਠੀਕ ਆ ਬਾਈ, ਧੰਨਵਾਦ ਜੀ।